ਹਾਂਜੀ ਮਿੱਤਰੋ, ਘੋੜਾ ਦੇਖ ਕੇ ਤੁਸੀਂ ਅੰਦਾਜ਼ਾ ਲਾਈ ਲਿਆ ਹੋਣਾ ਵੀ ਕਿਹੜਾ ਘੋੜਾ। ਘੋੜਾ ਇਹ ਮਿੱਤਰੋ, ਇਹ ਬਜਾਜ ਕਲਾਲ ਮਾਜਰੇ ਵਾਲਾ, ਬਾਈ ਭਵਣੇ ਵਾਲਾ। ਇਸ ਘੋੜੇ ਦੇ ਜੇ ਬਾਰੇ ਮੈਂ ਤੁਹਾਨੂੰ ਮੁੱਢ ਦੇ ਵਿੱਚ ਗੱਲਾਂ ਦੱਸਾਂ ਤਾਂ ਇਸ ਘੋੜੇ ਦੇ ਵਿੱਚ ਡਿਸਿਪਲਿਨ ਮਿੱਤਰੋ ਬਹੁਤ ਜ਼ਿਆਦਾ ਆ। ਡਿਸਿਪਲਿਨ ਦੇ ਪਿੱਛੇ ਇੱਕ ਕਾਰਨ ਹੋਰ ਵੀ ਆ, ਬਾਈ ਭਵਣੇ ਦੀ ਮਿਹਨਤ ਬਹੁਤ ਜ਼ਿਆਦਾ ਆ। ਮਿਹਨਤ ਵੀ ਬਹੁਤ ਜ਼ਿਆਦਾ ਆ ਬਾਈ ਇਸ ਘੋੜੇ ਦੇ ਪਿੱਛੇ ਬਾਈ ਭਵਣੇ ਦੀ। ਪੁੱਤਾਂ ਵਾਂਗੂ ਪਾਲਿਆ ਬਾਈ ਨੇ ਘੋੜਾ। ਤੇ ਇਹ ਘੋੜੇ ਬਾਰੇ ਜੇ ਮੈਂ ਤੁਹਾਨੂੰ ਇੱਕ ਗੱਲਾਂ ਹੋਰ ਦੱਸਾਂ ਮਿੱਤਰੋ, 15 ਮਿੰਟ ਨਹੀਂ ਸਾਨੂੰ ਇਸ ਘੋੜੇ ਨੇ ਲੱਗਣ ਦਿੱਤੇ ਸ਼ਾਟਾਂ ਤੇ, ਕਿਉਂਕਿ ਡਿਸਿਪਲਿਨ ਬਾਈ ਬਹੁਤ ਜ਼ਿਆਦਾ ਹੈ। ਜਿੱਦਾਂ ਜਿੱਦਾਂ ਅਸੀਂ ਚਾਹੁੰਦੇ ਸੀ ਵੀ ਇੱਦਾਂ ਸ਼ਾਟ ਲੈਣੇ ਆ, ਇਸ ਘੋੜੇ ਨੇ ਉੱਦਾਂ ਹੀ ਪਰਫਾਰਮ ਕੀਤਾ। ਤੇ ਬਾਈ ਬਾਪੂ ਦੇ ਜਾਣ ਤੋਂ ਬਾਅਦ ਬਾਈ ਭਵਣੇ ਨੇ ਥੋੜ੍ਹੇ ਟਾਈਮ ਦੇ ਵਿੱਚ, ਛੋਟੀ ਉਮਰ ਦੇ ਵਿੱਚ ਘੋੜਿਆਂ ਦੀ ਦੁਨੀਆ ਦੇ ਵਿੱਚ ਇੰਨਾ ਜ਼ਿਆਦਾ ਨਾਮ ਕਮਾਇਆ। ਇਸ ਘੋੜੇ ਨੂੰ ਵੀ ਪਿਆਰ ਕਰਨ ਵਾਲੇ ਬਹੁਤ ਲੋਕ ਨੇ। ਜਦ ਮੰਡੀਆਂ ਤੇ ਖੜਦਾ ਇਹ ਜਾ ਕੇ ਬਾਈ, ਇਹਨੂੰ ਬਹੁਤ ਪਿਆਰ ਮਿਲਦਾ ਇਸ ਘੋੜੇ ਨੂੰ। ਇਸ ਘੋੜੇ ਦੇ ਵਿੱਚ ਬਹੁਤ ਅਗਰੈਸ਼ਨ ਆ, ਐਟੀਟਿਊਡ ਬਹੁਤ ਜ਼ਿਆਦਾ ਆ ਤੇ ਖੜਨੀ ਦਾ ਤਾਂ ਮਿੱਤਰੋ ਇਹ ਸ਼ੌਕੀਨ ਆ, ਆਪਣੇ ਆਪ ਨੂੰ ਇਹ ਪਰਫਾਰਮ ਵਧੀਆ ਕਰਦਾ। ਇਹ ਖੜਦਾ ਮਿੱਤਰੋ ਜੰਮ ਕੇ ਆ ਜਮਾਂ, ਜਿੱਥੇ ਗਏ ਤਾਂ ਉੱਥੋਂ ਹਿਲਦਾ ਨਹੀਂ। ਦੇਖੋ ਤੁਸੀਂ, ਤੁਹਾਡੇ ਸਾਹਮਣੇ ਆ ਮਿੱਤਰੋ ਘੋੜਾ, ਅੱਖਾਂ ਦੀ ਬਿਊਟੀ, ਕੰਨਾਂ ਦੀ ਬਿਊਟੀ, ਇਹਦੀ ਧੌਣ, ਛਾਤੀ। ਦੂਜੀ ਗੱਲ ਮਿੱਤਰੋ, ਇਹਦੇ ਸੁੰਬਾਂ ਦਾ ਬਹੁਤ ਜ਼ਿਆਦਾ ਘੋੜਾ ਮਜ਼ਬੂਤ ਆ। ਸਾਰੀਆਂ ਗੱਲਾਂ ਬਾਤਾਂ ਬਾਈ ਭਵਣੇ ਨਾਲ ਵੀਡੀਓ ਦੇ ਵਿੱਚ ਹੋਣਗੀਆਂ। ਇੱਕ ਗੱਲ ਹੋਰ ਆ ਮਿੱਤਰੋ ਵੀ ਬਜਾਜ ਜਿਹੜਾ ਇਹ ਸ਼ੋਹਾਂ ਦੇ ਵਿੱਚ ਨਹੀਂ ਦਿਖਦਾ। ਕਿਉਂ ਨਹੀਂ ਦਿਖਦਾ, ਉਹ ਵੀ ਗੱਲਾਂ ਬਾਤਾਂ ਬਾਈ ਦੇ ਨਾਲ ਹੋਣਗੀਆਂ। ਸ਼ੋਹਾਂ ਦੇ ਵਿੱਚ ਕਿਉਂ ਨਹੀਂ ਜਾਂਦਾ ਬਾਈ ਘੋੜਾ ਲੈ ਕੇ, ਤੇ ਸੁੰਬਾਂ ਦੀ ਮਜ਼ਬੂਤੀ ਇਹਦੀ ਹਨਾ, ਹੱਡ ਗੋਡਿਆਂ ਦੀ ਮਜ਼ਬੂਤੀ ਇਹਦੀ ਬਹੁਤ ਜ਼ਿਆਦਾ ਹੈ ਮਿੱਤਰੋ, ਘੋੜਾ ਬਹੁਤ ਜ਼ਿਆਦਾ ਸੁਨੱਖਾ। ਤੇ ਦੂਜੀ ਗੱਲ ਮਿੱਤਰੋ, ਜੇ ਕਿਸੇ ਮੇਰੇ ਵੀਰ ਭਰਾ ਨੂੰ ਇਸ ਘੋੜੇ ਤੋਂ ਸਟੱਡ ਸਰਵਿਸ ਚਾਹੀਦੀ ਆ ਤਾਂ ਬੇਫਿਕਰ ਹੋ ਕੇ ਬਾਈ ਭਵਣੇ ਨੂੰ ਫੋਨ ਕਰ ਲਿਓ। ਤੇ ਫੀਸ ਵੀ ਜਾਇਜ਼ ਹੀ ਹੈ ਮਿੱਤਰੋ ਇਸ ਘੋੜੇ ਦੀ, 21,000 ਰੁਪਈਆ ਫੀਸ ਆ। ਤੇ ਐਦਾਂ ਦਾ ਕੋਈ ਚੱਕਰ ਨਹੀਂ, ਜਦੋਂ ਮਰਜ਼ੀ ਬਾਈ ਭਵਣੇ ਨੂੰ, ਦਿਲਦਾਰ ਬੰਦਾ ਬਾਈ ਭਵਣਾ, ਫੋਨ ਲਾ ਲਿਓ, ਕੋਈ ਚੱਕਰ ਨਹੀਂ। ਤੇ ਦੂਜੀ ਮਿੱਤਰੋ, ਇਦੂ ਬਾਅਦ ਆ ਵਛੇਰੀ ਚੈੱਕ ਕਰੋ, ਇਹ ਵੀ ਮਿੱਤਰੋ ਬਜਾਜ ਦੀ ਆ। ਇਸ ਟਾਈਮ 2.5 ਸਾਲ ਦੀ ਉਮਰ ਦੱਸੀ ਆ ਬਾਈ ਨੇ ਆਪਾਂ ਨੂੰ। ਬਹੁਤ ਚੰਗੀ ਹਾਈਟ ਕਰ ਰਹੀ ਆ ਉਮਰ ਦੇ ਹਿਸਾਬ ਦੇ ਨਾਲ। ਤੇ ਬਾਕੀ ਗੱਲਾਂ ਬਾਤਾਂ ਸਾਰੀਆਂ ਵੀਡੀਓ ਦੇ ਵਿੱਚ ਹੋਣਗੀਆਂ। ਤੇ ਆਜੋ ਕਰਦੇ ਆਂ ਗੱਲਾਂ ਬਾਤਾਂ ਤੇ ਬਾਈ ਭਵਣੇ ਨਾਲ ਕਰਾਉਣੇ ਆ ਤੁਹਾਡੀ ਮੁਲਾਕਾਤ। ਆਜੋ ਕਰੀਏ ਗੱਲਬਾਤ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਆਪਾਂ ਪਹੁੰਚੇ ਹਾਂ ਪਿੰਡ ਕਲਾਲ ਮਾਜਰਾ ਬਾਈ ਭਵਣੇ ਕੋਲ। ਤੁਸੀਂ ਪਿੰਡ ਦੇ ਨਾਂ ਤੋਂ ਤੁਸੀਂ ਪਹਿਚਾਣ ਹੀ ਚੁੱਕੇ ਹੋਵੋਗੇ ਵੀ ਆਪਾਂ ਕਿਹੜਾ ਘੋੜਾ ਦਿਖਾਉਣਾ ਅੱਜ ਦੀ ਵੀਡੀਓ ਦੇ ਵਿੱਚ। ਘੋੜਾ ਤੁਹਾਨੂੰ ਦਿਖਾਉਣਾ ਮਿੱਤਰੋ ਬਜਾਜ। ਤੇ ਬਾਈ ਹੋਰਾਂ ਨਾਲ ਸਾਰੀਆਂ ਗੱਲਾਂ ਬਾਤਾਂ ਕਰਾਂਗੇ, ਬਾਈ ਹੋਰੇ ਕਦੋਂ ਘੋੜਿਆਂ ਦੀ ਲਾਈਨ 'ਚ ਆਏ ਤੇ ਬਜਾਜ ਕਿਵੇਂ ਆਈ ਆ ਬਾਈ ਹੋਰਾਂ ਕੋਲੇ, ਤੇ ਸਾਰੀਆਂ ਗੱਲਾਂ ਬਾਤਾਂ ਵੀਡੀਓ ਦੇ ਵਿੱਚ ਹੋਣਗੀਆਂ। ਤੇ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਹਾਲ ਆ ਵੀਰੇ?
ਬਹੁਤ ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ ਵੀਰੇ। ਤੇ ਬਾਈ ਜੀ, ਆਪਾਂ ਸਟਾਰਟਿੰਗ ਕਰਦੇ ਹਾਂ ਘੋੜਿਆਂ ਦੀ ਲਾਈਨ ਚੋਂ। ਤੇ ਕਦੋਂ ਤੁਸੀਂ ਬਾਈ ਘੋੜਿਆਂ ਦੀ ਲਾਈਨ 'ਚ ਆਏ?
ਮੈਨੂੰ ਤਕਰੀਬਨ ਵੀਰੇ ਹੋ ਗਏ ਹੋਣਗੇ 11 ਕੁ ਸਾਲ।
ਠੀਕ ਹੈ ਜੀ।
ਨੌਵਾਂ ਕੁ ਸਾਲ ਮਤਲਬ ਘੋੜੇ ਨੂੰ ਚੱਲਦਾ।
ਹਾਂਜੀ।
ਤੇ ਹਾਂ, ਬਸ 11 ਕੁ ਸਾਲ ਹੋ ਗਏ।
ਠੀਕ ਹੈ ਬਾਈ, ਸਟਾਰਟਿੰਗ ਦੇ ਵਿੱਚ ਕਿਹੜੀ ਘੋੜੀ ਲਿਆਤੀ ਸੀ ਜੀ?
ਮੈਂ ਲਿਆਂਦੀ ਸੀ ਵੀਰੇ ਨੀਲੀ ਘੋੜੀ ਸੀ ਇੱਕ ਰੰਗੀ, ਐਡਮ ਦੀ ਬੱਚੀ ਸੀ ਉਹ।
ਹਾਂਜੀ।
ਉਹ ਮੈਂ ਇੱਥੇ ਲਿਆਂਦੀ ਸੀ ਆਪਣੇ ਮਨਾਲ, ਸਾਡੇ ਨਾਲ ਹੀ ਆ ਪਿੰਡ, ਬਰੌਡਵੇ ਸਕੂਲ ਚ।
ਠੀਕ ਹੈ ਜੀ। ਹਾਂਜੀ।
ਤੇ ਉਦੋਂ ਬਾਅਦ ਚ 6 ਮਹੀਨਿਆਂ ਬਾਅਦ ਫਿਰ ਮੈਂ ਇਹਦੀ ਮਾਂ ਲਿਆਂਦੀ ਸੀਗੀ।
ਠੀਕ ਹੈ।
ਬਸ ਫਿਰ ਉਦੋਂ ਬਾਅਦ ਤਾਂ ਚਲੋ ਚੱਲ ਪਈ ਜੰਮ ਪਿਆ, ਬਸ ਐਂ ਚੱਲੀ ਗਿਆ।
ਠੀਕ ਹੈ ਜੀ।
ਪਹਿਲੀ ਘੋੜੀ ਜਾਂਦੀ ਮੇਰੀ ਐਡਮ ਦੀ ਬੱਚੀ ਸੀ, ਉਹ ਵੀ ਬਹੁਤ ਚੰਗੀ ਘੋੜੀ ਸੀ ਉਹ।
ਠੀਕ ਹੈ ਵੀਰੇ।
ਹਾਂਜੀ ਹਾਂਜੀ।
ਤੇ ਬਾਈ ਘੋੜੀ ਰੱਖਣ ਦਾ ਕਿੱਦਾਂ ਸਬੱਬ ਬਣਿਆ?
ਅਸਲ 'ਚ ਨਾ ਮੈਨੂੰ ਛੋਟੇ ਹੁੰਦੇ ਨੂੰ ਵੀਰੇ ਸ਼ੌਂਕ ਸੀ।
ਹਾਂਜੀ।
ਇੱਕ ਤਾਂ ਹੁੰਦਾ ਕਿਸੇ ਨੂੰ ਦੇਖ ਕੇ ਪਿਆ, ਮੈਨੂੰ ਉਦਾਂ ਹੀ ਛੋਟੇ ਹੁੰਦੇ ਨੂੰ ਹੀ ਜਿਵੇਂ ਹੁੰਦਾ ਨਹੀਂ ਬੱਚਿਆਂ ਨੂੰ, ਉਦਾਂ ਹੀ ਸੀਗਾ।
ਹਾਂਜੀ। ਹਾਂਜੀ। ਠੀਕ ਹੈ।
ਤੇ ਬਟ ਕੋਈ ਰੱਖਣ ਦਾ ਤਾਂ ਐਡਾ ਕੋਈ ਰੀਜ਼ਨ ਆ ਕਦੇ ਉਸ ਤਰ੍ਹਾਂ ਦਾ ਕੋਈ ਐਂ ਤਾਂ ਹੈ ਨਹੀਂ ਸੀ ਵੀ ਰੱਖਾਂਗੇ, ਕਿਉਂਕਿ ਪਤਾ ਸੀ ਵੀ ਸ਼ੌਂਕ ਥੋੜਾ ਮਹਿੰਗਾ ਹੈਗਾ।
ਠੀਕ ਹੈ। ਹਾਂਜੀ।
ਫਿਰ ਉਦਾਂ ਹੀ ਇੱਕ ਦਿਨ ਐਂ ਤੁਰੇ ਫਿਰਦੇ ਦਿਮਾਗ 'ਚ ਮੈਂ ਕਿਹਾ ਯਾਰ ਘੋੜੀ ਲਿਆਉਣੀ ਆ, ਤੇ ਚੱਲ ਘਰੇ ਐ ਮੈਂ ਕਹਿੰਦਾ ਵੀਰੇ ਜਾਂਦੀ ਡੈਡੀ ਹੈ ਨਹੀਂਗਾ, ਤੇ ਮੈਂ ਆਪ ਹੀ ਸਾਰਾ ਕੁਝ ਜਾਂਦੀ ਕਰਤਾ ਧਰਤਾ, ਉਹ ਆਪਦੀ ਸੈਟਿੰਗ ਬੈਟਿੰਗ ਜੀ ਕਰਕੇ ਬਸ ਲੈ ਆਂਦੀ ਸੀਗੀ।
ਹਾਂਜੀ। ਹਾਂਜੀ। ਠੀਕ ਹੈ ਬਾਈ। ਹਾਂਜੀ। ਠੀਕ ਹੈ।
ਹਾਂਜੀ।
ਤੇ ਬਾਈ ਡੈਡੀ ਨੂੰ ਕੀ ਗੱਲ ਹੋਈ?
ਡੈਡੀ ਮੇਰੇ ਹੋ ਗਏ ਵੀਰੇ 24, ਹਾਂ 24-25 ਸਾਲ ਹੋ ਗਏ ਲਾਪਤਾ ਹੀ ਆ, ਉਹ ਗੁੰਮਸ਼ੁਦਾ ਹੋ ਗਏ ਸੀਗੇ, ਕਹਿੰਦੇ ਉਹ ਕੋਈ ਪਤਾ ਨਹੀਂ ਲੱਗਿਆ ਉਹਦਾ।
ਠੀਕ ਹੈ। ਠੀਕ ਹੈ ਬਾਈ। ਅੱਛਾ।
ਹਾਂਜੀ ਹਾਂਜੀ।
ਠੀਕ ਹੈ। ਤੇ ਬਾਈ ਜਦੋਂ ਤੁਸੀਂ ਘੋੜੀ ਲਿਆਤੀ ਉਦੋਂ ਘਰੇ ਫਿਰ ਜਗ੍ਹਾ ਜੁਗਾ?
ਹਾਂ, ਜਗ੍ਹਾ ਤਾਂ ਸੀਗੀ, ਜਗ੍ਹਾ ਤਾਂ ਅਸੀਂ ਟਰੈਕਟਰ ਸੰਦ ਪੈੜੇ ਖੜਾਉਣ ਨੂੰ ਸ਼ੈੱਡ ਜਿਹਾ ਬਣਾਇਆ ਸੀਗਾ, ਉਹ ਚੋਂ ਅੱਧਾ ਫਿਰ ਘੋੜੀ ਨੂੰ ਦੇਤਾ,
ਹਾਂਜੀ। ਅੱਛਾ। ਠੀਕ ਹੈ।
ਸੰਦ ਫੇਰ ਬਾਹਰ ਹੀ ਰਹੀ।
ਠੀਕ ਹੈ। ਮੰਨ ਕੇ ਚੱਲੋ ਵੀ ਤੁਹਾਡੇ ਖੂਨ ਦੇ ਵਿੱਚ ਹੀ ਸੀ ਇਹ ਸ਼ੌਂਕ ਘੋੜੀਆਂ ਦਾ।
ਹਾਂ ਜਾਂਦੀ ਮੈਨੂੰ ਮੈਂ ਕਿਸੇ ਨੂੰ ਦੇਖ ਦੂਖ ਕੇ ਨਹੀਂ ਪਿਆ ਉਦਾਂ।
ਹਾਂ, ਦੇਖ ਕੇ ਤਾਂ ਬਾਈ ਰੀਸ ਲੱਗਦੀ ਹੁੰਦੀ ਹੈ ਨਾ।
ਹਾਂ, ਉਦਾਂ ਸਾਡੇ ਘਰੇ ਕਿਸੇ ਨੂੰ ਨਹੀਂਗਾ, ਬਟ ਮੇਰੇ ਡੈਡੀ ਦੇ ਨਾਨਕੇ ਰੱਖਦੇ ਸੀ,
ਹਾਂਜੀ। ਤੁਹਾਡੇ ਡੈਡੀ ਦੇ ਨਾਨਕੇ ਘੋੜੀਆਂ ਰੱਖਦੇ ਸੀ।
ਉਹ ਰੱਖਦੇ ਸੀ ਤੇ ਜਾਂਦੀ ਉਦਾਂ ਮੈਨੂੰ ਵੈਸੇ ਹੀ ਸੀਗਾ।
ਠੀਕ ਹੈ।
ਹਾਂ, ਉਹ ਜਾਂਦੀ ਵਧੀਆ। ਮੈਂ ਜਿਹੜੀ ਇਹਦੀ ਬਜਾਜ ਦੀ ਮਾਂ ਸੀ, ਉਹ ਮੇਰੇ ਡੈਡੀ ਦੇ ਨਾਨਕਿਆਂ ਦੇ ਘਰੋਂ ਹੀ ਲੈ ਕੇ ਆਇਆ ਸੀਗਾ।
ਹਾਂਜੀ। ਠੀਕ ਹੈ ਜੀ।
ਤੇ ਆਪਾਂ ਨੂੰ ਜਿਹੜੀ ਉਹ ਐਡਮ ਦੀ ਬੱਚੀ ਸੀ ਨੀਲੀ ਇੱਕ ਰੰਗ ਪਹਿਲੀ ਘੋੜੀ, ਉਹ ਵੀ ਮੈਨੂੰ ਉਹਨਾਂ ਨੇ ਦਵਾਈ ਸੀ।
ਹਾਂਜੀ। ਠੀਕ ਹੈ ਜੀ।
ਉਹ ਮੰਗੇ ਵਾਲ ਤੋਂ ਨੇ, ਵਧੀਆ ਨਾਮੀ ਰਹੇ ਆ ਬੰਦੇ ਉਹ।
ਹਾਂਜੀ।
ਉਹ ਪਹਿਲੀਆਂ ਚ ਉਹਨਾਂ ਨੇ ਭਜਾਈਆਂ ਹੀ ਆ ਉਹਨਾਂ ਨੇ, ਮਤਲਬ ਮਗਰ ਮੇਰੇ ਡੈਡੀ ਦੇ ਜਿਹੜੇ ਮਾਮਾ ਜੀ ਆ, ਮਤਲਬ ਮੇਰੇ ਨਾਲ ਨਹੀਂ ਲੱਗੇ, ਤੇ ਉਹਨਾਂ ਨੇ ਨਾ ਮਤਲਬ ਵੀਰੇ ਹੁਣ ਤਾਂ ਬਜ਼ੁਰਗ ਹੋ ਗਏ, ਤੇ ਉਹਨਾਂ ਨੇ ਸਾਰੀ ਉਮਰ ਭਜਾਈਆਂ ਹੀ ਆ, ਮਗਰੋਂ ਜਾ ਕੇ ਦੋ ਤਿੰਨ ਸੂਏ ਲੈਤੇ ਆ।
ਹਾਂਜੀ। ਹਾਂਜੀ। ਹਾਂਜੀ।
ਤੇ ਪਰ ਜਾਂਦੀ ਜਦੋਂ ਜਾਂਦੇ ਸੀ ਕਿਤੇ ਵੀ, ਉਦੋਂ ਮਤਲਬ ਐ ਅਗਲਾ ਕਹਿੰਦੇ ਵੀ ਹੁਣ ਫਲਾਨਾ ਬਸ ਉਹ ਮੰਗੇ ਵਾਲੀ ਆ ਗਏ, ਵੀ ਹੁਣ ਵੀ ਨੰਬਰ ਗਿਆ ਕਿਤੇ, ਮਤਲਬ ਇੱਕ ਸਥਾਨ ਹੋਣੇ ਦਾ ਬੰਦੇ ਦਾ, ਜਿਵੇਂ ਅੱਜ ਦੇ ਟਾਈਮ 'ਚ ਆਪਾਂ ਕੋਈ ਵੀ ਹੋਰ ਨਾਮੀ ਘੋੜਾ ਕਹਿ ਦਈਏ ਵੀ ਫਲਾਨਾ ਆ ਗਿਆ ਹੁਣ, ਤੇ ਉਹ ਚੀਜ਼ ਹੋ ਗਈ ਸੀ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਹਾਂਜੀ। ਹਾਂਜੀ ਬਾਈ। ਹਾਂਜੀ। ਠੀਕ ਹੈ। ਤੇ ਬਾਈ ਬਜਾਜ ਫਿਰ ਆਪਣੇ ਘਰ ਹੀ ਪੈਦਾ ਹੋਇਆ ਨਾ ਤੁਸੀਂ ਦੱਸਿਆ।
ਹਾਂ, ਇਹ ਘਰ ਹੀ ਆ, ਘਰੇ।
ਤੇ ਕਿੰਨੀ ਉਮਰ ਹੋ ਚੱਲੀ ਆ ਬਾਈ ਇਸ ਟਾਈਮ ਬਜਾਜ?
ਇਹਨੂੰ 9ਵਾਂ ਸਾਲ ਚੱਲਦਾ ਵੀਰੇ, ਐਤਕੀ ਜਨਵਰੀ 'ਚ ਇਹਨੂੰ ਪਤਾ ਨਹੀਂ ਤਾਂ 9 ਦਾ 8 ਦਾ ਹੋ ਜੂ ਜਾਂ 9 ਦਾ ਹੋ ਜੂਗਾ, ਉਹ ਜ਼ਿਆਦਾ ਜਾਣੀ।
ਠੀਕ ਹੈ। ਠੀਕ ਹੈ। ਤੇ ਬਾਈ ਮੀਟਿੰਗ ਇਹਦੀ ਸਟਾਰਟ ਆ ਨਾ?
ਹਾਂ, ਮੀਟਿੰਗ ਸਟਾਰਟ ਚੱਲਦੀ ਹੈ ਵੀਰੇ।
ਤੇ ਕਿੰਨੀਆਂ ਕੁ ਘੋੜੀਆਂ ਬਾਈ ਇਸ ਟਾਈਮ ਮੀਟੋ?
ਘੋੜੀਆਂ ਵੀਰੇ ਰੈਗੂਲਰ ਮਿਲੀ ਜਾਂਦੀਆਂ, ਬੱਚੇ ਬਹੁਤ ਆ ਗਏ, ਰੈਗੂਲਰ ਹਰ ਸਾਲ ਮਿਲੀ ਜਾਂਦੀਆਂ, ਤੇ ਬੱਚੇ ਕਾਫੀ ਆ ਗਏ।
ਹਾਂਜੀ। ਠੀਕ ਹੈ।
ਆ ਬਸ਼ੇਰੀ ਫਿਰਦੀ ਆ, ਇਹ ਵੀ ਇਹਦੀ ਹੋਈ ਆ, ਹੋਰ ਬੱਚੇ ਬਹੁਤ ਜ਼ਿਆਦੇ ਆ।
ਹਾਂਜੀ। ਠੀਕ ਹੈ ਬਾਈ।
ਹਾਂ, ਕੋਈ ਐ ਨਹੀਂ, ਬਹੁਤ ਜ਼ਿਆਦੇ ਬੱਚੇ ਆ ਗਏ।
ਠੀਕ ਹੈ ਜੀ।
ਹਾਂਜੀ।
ਤੇ ਬਾਈ ਮੇਲਿਆਂ ਮੂਲਿਆਂ ਤੇ ਜਾਂਦੇ ਹੋ?
ਹਾਂ, ਮੇਲਿਆਂ ਤੇ ਜਾਂਦੇ ਆ ਵੀਰੇ, ਮੇਲਾ ਜਗਰਾਉਂ ਤਾਂ ਤਕਰੀਬਨ ਅਸੀਂ ਜਾਂਦੇ ਹੀ ਜਾਂਦੇ ਆ।
ਹਾਂਜੀ।
ਬਾਕੀ ਮੈਂ ਨਾ ਵੀਡੀਓ ਵੀ ਜਾਂ ਕੋਈ ਵੀ ਮੰਡੀ ਵੀ ਮੈਂ ਘੋੜੇ ਦੀ ਕੰਡੀਸ਼ਨ ਦੇ ਹਿਸਾਬ ਨਾਲ ਹੁੰਦਾ।
ਹਾਂਜੀ।
ਜੇ ਕਈ ਵਾਰ ਮੰਨ ਲਓ ਲੱਗਦਾ ਵੀ ਆਪਾਂ ਨੂੰ ਯਾਰ ਘੋੜਾ ਥੋੜਾ ਜਿਹਾ ਡਾਊਨ ਆ ਜਾਂ ਕੋਈ ਮਤਲਬ ਕੋਈ ਪ੍ਰੋਬਲਮ ਆ ਦਿੱਖ 'ਚ, ਫੇਰ ਮੈਂ ਲੈ ਕੇ ਨਹੀਂ ਜਾਂਦਾ।
ਹਾਂਜੀ। ਠੀਕ ਹੈ ਵੀਰੇ। ਠੀਕ ਹੈ।
ਐਵੇਂ ਫਿਰ ਆਪਦਾ ਜਲੂਸ ਕਢਾਉਣ ਦਾ ਬਾਈ ਫਾਇਦਾ ਕੀ ਆ?
ਸਹੀ ਹੈ, ਸਹੀ ਹੈ ਵੀਰੇ, ਸਹੀ ਹੈ।
ਕਿਉਂਕਿ ਸਾਰਾ ਸਾਲ ਘੋੜਾ ਸਹੀ ਨਹੀਂ ਹੁੰਦਾ।
ਹਾਂਜੀ।
ਕਈ ਵਾਰ ਕੁਛ 1-2 ਮਹੀਨੇ ਜਿਵੇਂ ਗਰਮੀਆਂ 'ਚ ਖਰਾਬ ਹੋ ਜਾਂਦਾ, ਉਹ ਫਿਰ ਉਧਰੋਂ ਮੰਡੀ ਜਗਰਾਉਂ ਵਾਲੀ ਗਰਮੀ 'ਚ ਹੀ ਉਹ ਆ ਜਾਂਦੀ ਹੈ, ਐਡੀ ਛੇਤੀ ਘੋੜਾ ਉਹ ਸੈੱਟ ਨਹੀਂ ਹੁੰਦਾ।
ਹਾਂਜੀ। ਹਾਂਜੀ ਹਾਂਜੀ। ਨਹੀਂ, ਤਿਆਰ ਨਹੀਂ ਹੁੰਦਾ ਬਾਈ ਉਦੋਂ।
ਉਦਾਂ ਤਿਆਰ। ਇਹ ਨਾ ਥੋੜੀ ਇਹਦੀ ਘੋੜੇ ਦੀ ਸਕਿਨ ਨਾ ਬਹੁਤ ਪਤਲੀ ਆਪਣੇ ਦੀ, ਉਹਦੇ ਕਰਕੇ ਨਾ ਇਹਨੂੰ ਮਤਲਬ ਅਲਰਜੀ ਜੀ ਹੋ ਜਾਂਦੀ ਵੀਰੇ।
ਠੀਕ ਹੈ ਜੀ। ਠੀਕ ਹੈ, ਗਰਮੀ 'ਚ।
ਹਾਂ, ਮਤਲਬ ਗਰਮੀ ਜੀ ਮੰਨਣ ਲੱਗ ਜਾਂਦਾ, ਇਹ ਪਿੰਡਾ ਸਕਿਨ ਲਾਲ ਜੀ ਹੋ ਜਾਂਦੀ ਹੈ ਇਹਦੀ।
ਠੀਕ ਹੈ। ਠੀਕ ਹੈ ਵੀਰੇ।
ਤਾਂ ਕਰਕੇ ਫਿਰ ਮੈਂ ਕਈ ਵਾਰ ਹੁਣ ਐਤਕੀ ਮੈਂ ਗਿਆ ਸੀ, ਐਤਕੀ ਮੀਂਹ ਮੂੰਹ ਜੇ ਬਾਹਲੇ ਪਏ ਕਰਕੇ ਦਿਨ ਉਹ 10-15 ਠੰਡੇ ਲੱਗ ਗਏ, ਉਹਨੇ ਨਹੀਂ ਸਹੀ ਹੋ ਗਿਆ।
ਹਾਂਜੀ। ਹਾਂਜੀ। ਠੀਕ ਹੈ ਵੀਰੇ।
ਹਾਂ, ਤਾਂ ਐਤਕੀ ਲਾਈ ਸੀ। ਵੈਸੇ ਮੁਕਤਸਰ ਐਤਕੀ ਜਾਵਾਂਗੇ, ਬਾਬਾ ਰੱਖੇ ਸੁੱਖ, ਐਤਕੀ ਘੋੜਾ ਫਿੱਟ ਆ ਵੀਰੇ, ਤੇ ਐਤਕੀ ਮੁਕਤਸਰ ਵੀ ਜਾਵਾਂਗੇ।
ਹਾਂਜੀ। ਠੀਕ ਹੈ। ਠੀਕ ਹੈ, ਐਤਕੀ ਮੁਕਤਸਰ ਘੋੜਾ ਲੈ ਕੇ ਜਾਓਗੇ।
ਹਾਂਜੀ, ਜਾਵਾਂਗੇ ਜੀ ਜਨਵਰੀ 'ਚ।
ਠੀਕ ਹੈ ਬਾਈ, ਇੱਕ ਗੱਲ ਆਪਾਂ ਕਰਦੇ ਹਾਂ, ਜਿਵੇਂ ਘੋੜਿਆਂ ਦੇ ਵਿੱਚ ਆਪਾਂ ਦੇਖਦੇ ਹਾਂ ਆਮ ਘੋੜਿਆਂ ਨਾ ਜ਼ਿਆਦਾ ਡੱਫਲ ਜੇ ਹੋ ਜਾਂਦੇ ਆ, ਆਪਾਂ ਦੇਖਦੇ ਹਾਂ ਨਾ ਵੀ ਢਿੱਡ ਜ਼ਿਆਦਾ ਹੋ ਜਾਂਦਾ, ਤੇ ਆਪਣੇ ਘੋੜੇ ਦੀ ਫਿਟਨੈਸ ਦਾ ਰਾਜ ਕੀ ਆ ਬਾਈ?
ਰਾਜ ਤਾਂ ਨਾ ਵੀਰੇ ਐਂ ਆ ਦੇਖੋ, ਮਤਲਬ ਨਾ ਮੈਂ ਤੁਹਾਨੂੰ ਦੱਸ ਕੇ ਹਟਿਆ, ਇਹ 'ਚ ਕੋਈ ਹਵਾ ਵਾਲੀ ਤਾਂ ਵੀਰੇ ਗੱਲ ਨਹੀਂ, ਇਹਦਾ ਸਭ ਨੂੰ ਹੀ ਪਤਾ ਹੁੰਦਾ।
ਹਾਂਜੀ ਹਾਂਜੀ ਬਾਈ। ਹਾਂਜੀ।
ਮੈਨੂੰ ਨਾ ਇੰਟਰਸਟ ਬਹੁਤ ਜ਼ਿਆਦਾ ਆ। ਇੱਕ ਤਾਂ ਹੁੰਦਾ ਵੀ ਜਾਨਵਰ ਘਰੇ ਰੱਖੇ ਆ, ਮੈਂ ਤਾਂ ਵੀਰੇ ਬਹੁਤ ਐਕਸਰਸਾਈਜ਼ ਲਵਾਉਣਾ ਜਾਨਵਰਾਂ ਦੀ।
ਠੀਕ ਹੈ ਬਾਈ। ਹਾਂਜੀ। ਹਾਂਜੀ।
ਆਹ ਬਸ਼ੇਰੀ ਦੀ ਵੀ ਤੁਸੀਂ ਦੇਖ ਲਓ, ਨਾੜ ਨਾੜ ਕੱਲੀ ਕੱਲੀ ਖੜੀ ਆ, ਫੋਕਸ ਦੇ ਲਓ ਚਾਹੇ।
ਹਾਂਜੀ ਹਾਂਜੀ ਬਾਈ।
ਤੇ ਘੋੜੇ ਦਾ ਵੀ ਹੁਣ ਵੀਰੇ ਤੁਸੀਂ ਦੇਖ ਲਓ ਵੀ 15 ਦਿਨ ਹੋ ਗਏ ਮੈਂ ਗੇੜਾ ਨਹੀਂ ਕਢਾਇਆ, ਘੋੜੇ ਦਾ ਪੈਰ ਦੁਖਦਾ ਇੱਕ ਹਲਕਾ ਜਿਹਾ, ਤੇ ਮੈਂ ਡਾਈਟ ਤੇ ਗਰੂਮ ਮਤਲਬ ਖਰਖਰਾ ਬੁਰਸ਼ ਮਾਰ ਕੇ ਮੇਨਟੇਨ ਰੱਖਿਆ ਗਾ।
ਹਾਂਜੀ। ਠੀਕ ਹੈ ਜੀ। ਠੀਕ ਹੈ ਵੀਰੇ।
ਜਾਂਦੀ ਯਾਰ ਤੁਹਾਡੀ ਚੱਸ ਦੇ ਹਿਸਾਬ ਨਾਲ, ਜੇ ਤੁਹਾਨੂੰ ਚੱਸ ਆ ਨਾ ਤਾਂ ਮਹਾਰਾਜ ਤੁਹਾਨੂੰ ਆਪੇ ਰਾਹ ਦੇਈ ਜਾਂਦਾ।
ਹਾਂਜੀ ਵੀਰੇ। ਠੀਕ ਹੈ ਵੀਰੇ।
ਹਾਂ, ਇਹ ਜਾਂਦੀ ਬਸ ਇਹਦੇ ਚ ਇਹੀ ਆ ਵੀ ਡਾਈਟ ਆ ਹੋ ਸਕਦਾ ਇਹ ਵੀਰੇ ਕਈ ਕਈ ਵਾਰ ਤਾਂ ਘੋੜਾ ਇਹੋ ਜਿਹਾ ਮਤਲਬ ਜੇ ਮਤਲਬ weight ਜ਼ਿਆਦਾ ਵਧਣ ਲੱਗ ਜੇ, ਭੁੱਖੇ ਵੀ ਰੱਖਣੇ ਪੈ ਜਾਂਦੇ ਆ।
ਠੀਕ ਹੈ ਵੀਰੇ।
ਇਹ ਨਹੀਂ ਹੈਗਾ ਵੀ ਆਪਾਂ ਉਹ ਤੁੰਨੀ ਜਾਓ, ਕਈ ਵਾਰ ਭੁੱਖੇ ਵੀ ਰੱਖਣੇ ਪੈ ਜਾਂਦੇ ਆ।
ਹਾਂਜੀ। ਠੀਕ।
ਬਸ਼ੇਰੀ ਆ, ਜਿਹਨੂੰ ਮੈਂ ਇੱਕ ਡੰਗ ਵੀ ਰੱਜਵੀਂ ਖੁਰਾਕ ਪਾ ਦਾਂ, ਇਹ ਪਟਣੇ ਆ ਜਾਂਦੀ ਆ ਬਈ।
ਹਾਂਜੀ। ਹਾਂਜੀ।
ਇਹ ਜਾਂਦੀ ਆ ਜਿਵੇਂ ਆਪਾਂ ਕਹਿੰਦੇ ਯਾਰ ਬਹੁਤ ਰਾਜੀ ਹੋ ਗਈ ਇੱਕ ਡੰਗ ਨਹੀਂ, ਤੇ ਇਹਨੂੰ ਜਾਂਦੀ ਬਹੁਤ ਹਿਸਾਬ ਨਾਲ ਪਾਉਣਾ ਪੈਂਦਾ।
ਠੀਕ ਹੈ। ਹਾਂਜੀ ਹਾਂਜੀ। ਠੀਕ ਹੈ।
ਬਸ ਗੱਲਾਂ ਮਾਈਨਰ ਜੀਆਂ ਨੇ, ਕੋਈ ਬਹੁਤੀਆਂ ਵੱਡੀਆਂ ਗੱਲਾਂ ਨਹੀਂ ਹੈਗੀਆਂ ਇਹ।
ਹਾਂਜੀ ਹਾਂਜੀ ਵੀਰੇ। ਸਹੀ ਆ।
ਬਸ਼ੇਰੀ ਆ ਹੁਣ ਆਪਣੀ, ਕਈ ਵਾਰ ਜਾਂਦੀ ਮੈਂ ਤੁਹਾਨੂੰ ਦੱਸੀ ਜਾਂਦਾ ਵੀ ਨਾ ਇਹ ਵੀ ਹਲਕੀ ਬਹੁਤ, ਜਿਹਨੂੰ ਆਪਾਂ ਕਹਿ ਦਈਏ ਵੀ ਇੱਕ ਬਸ ਡੰਗ ਸਾਰਨ ਜੋਗੀ ਡਾਈਟ ਪਾਉਣੀ ਪੈਂਦੀ ਹੈ, ਫੇਰ ਮੇਨਟੇਨ ਰਹਿੰਦੇ ਆ।
ਹਾਂ। ਠੀਕ ਹੈ ਵੀਰੇ।
ਜੇ ਤੇ ਕੋਈ ਮੈਂ ਵੀ ਤੁੰਨੀ ਜਾਵਾਂ, ਉਹ ਫਿਰ ਤਾਂ ਹੁਣ ਜਮਾ ਮੱਝ ਬਣ ਜਾਂਦੀ ਕੋਈ, ਚਾਹੇ ਬਸ਼ੇਰੀ ਹੈ ਚਾਹੇ ਘੋੜਾ ਦਾ, ਐਕਸਰਸਾਈਜ਼ ਵੀ ਦੇਣੀ ਆ।
ਹਾਂਜੀ। ਹਾਂਜੀ। ਹਾਂਜੀ।
ਹੁਣ ਬਸ਼ੇਰੀ ਨੂੰ ਵੀਰੇ, ਮੈਂ ਬਸ਼ੇਰੀ ਨੂੰ ਵੀ ਦੇਖ ਲਾ, ਚਲ ਘੋੜਾ ਤਾਂ ਮੇਨ ਜਿਹਾ ਬਣ ਜਾਂਦਾ, ਅਗਲਾ ਹਰੇਕ ਦੇ ਦਿੰਦਾ।
ਹਾਂਜੀ ਹਾਂਜੀ ਬਾਈ।
ਮੈਂ ਬਸ਼ੇਰੀ ਨੂੰ ਵੀ ਪ੍ਰੋਪਰ ਅੱਧਾ ਪੌਣਾ ਘੰਟਾ ਡੇਲੀ ਤਕਰੀਬਨ ਮੇਰੀ ਕੋਸ਼ਿਸ਼ ਹੁੰਦੀ ਹੈ ਵੀ ਐਕਸਰਸਾਈਜ਼ ਲੱਗ।
ਠੀਕ ਹੈ ਬਾਈ, ਫਿਟਨੈਸ ਦੇ ਪਿੱਛੇ ਇਹ ਰਾਜ ਹੈਗਾ ਵੀ ਐਕਸਰਸਾਈਜ਼ ਦਾ ਜ਼ਰੂਰੀ ਹੈ ਮੇਨ।
ਹਾਂਜੀ, ਪੂਰਾ ਹੀ ਹੈ ਵੀਰੇ, ਉਹ ਤਾਂ ਚਾਹੇ ਕੋਈ ਵੀ ਹੈ, ਚਾਹੇ ਬੰਦਾ ਚਾਹੇ ਕੋਈ ਜਾਨਵਰ ਆ, ਕੋਈ ਵੀ ਆ, ਇਹ ਮਸਲੀ ਜਾਨਵਰ ਆ ਨਾ, ਇਹ ਵੀ ਇਹਦੇ ਵੀ ਮਸਲ ਹੁੰਦੇ ਆ, ਉਹਦੇ ਮਸਲਾਂ ਨੇ ਗਰੋ ਕਰਨੀ ਆ।
ਹਾਂਜੀ। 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 ਸਹੀ ਹੈ ਵੀਰੇ। ਹਾਂਜੀ।
ਜੇ ਤੁਸੀਂ ਡਾਈਟ ਪਾਈ ਜਾਓਗੇ ਜੇ ਤੇ ਮਸਲਾਂ ਦਾ ਕਿਸੇ ਦਾ ਜ਼ੋਰ ਲੱਗਦਾ ਨਹੀਂ, ਉਹ ਫਿਰ ਉਹੋ ਜਿਹੇ ਹਿਸਾਬ ਨਾਲ ਉਹਨੇ ਡੱਫਲ ਹੀ ਬਣਨਾ ਨੇ, ਹਨਾ।
ਠੀਕ ਹੈ ਵੀਰੇ। ਹਾਂਜੀ। ਠੀਕ ਹੈ ਵੀਰੇ।
ਕਿੱਥੇ ਉਹਨੇ ਮਸਲਾਂ 'ਚ ਹੀ ਇੰਪਰੂਵਮੈਂਟ ਕਰ ਜਾਣੀ ਇਹ ਚੀਜ਼ ਆ।
ਹਾਂਜੀ ਬਾਈ।
ਠੀਕ ਹੈ। ਤੇ ਦੂਜੀ ਗੱਲ ਬਾਈ ਆਪਾਂ ਬਜਾਜ ਦੀ ਕਰਦੇ ਹਾਂ ਹਨਾ, ਤੇ ਜਿਵੇਂ ਬਾਈ ਤੁਸੀਂ ਪਿਸ਼ਾਬ ਉਹ ਬਾਲਟੀ ਦੇ ਵਿੱਚ ਹੀ ਕਰਦਾ ਹਨਾ, ਇਹ ਗੱਲ ਦੱਸੋ ਬਾਈ ਇਹ ਕਿੱਦਾਂ ਗਜਾਇਆ?
ਹਾਂਜੀ, ਉਹ ਗੱਲ ਫੇਰ ਉੱਥੇ ਠਰਕ ਤੇ ਫੇਰ ਆ ਗਈ ਵੀਰੇ।
ਹਾਂ।
ਉਹ ਸ਼ੌਂਕ ਕਰਕੇ ਮੈਂ ਹਾਜ਼ਰੀ ਵੱਧ ਰਹਿੰਦੀ ਹੈ ਸਾਡੀ ਵਿੱਚ।
ਹਾਂਜੀ।
ਆਪਣੇ ਨਾ ਅਲੱਗ ਨਹੀਂ ਹੈਗਾ ਘਰ, ਮਤਲਬ ਪਿੱਛੇ ਵਿੱਚ ਹੀ ਆ, ਮਤਲਬ ਇੱਕ ਜਿੱਦਾਂ ਵਿੱਚ ਦੀ ਨਹੀਂ ਗੇਟ ਰੱਖਿਆ ਹੁੰਦਾ ਉਦਾਂ ਗਾ।
ਠੀਕ ਹੈ ਬਾਈ। ਹਾਂਜੀ। ਸਮਝ ਗਿਆ ਬਾਈ, ਸਮਝ ਗਿਆ। ਹਾਂਜੀ।
ਤੇ ਉਹ ਆਉਣੀ ਜਾਣੀ ਆਪਣੀ ਜ਼ਿਆਦਾਤਰ ਰਹਿੰਦੀ ਆ। ਇੱਕ ਮੈਂ ਬਾਹਰ ਅੰਦਰ ਵੀਰੇ ਬਹੁਤ ਘੱਟ ਜਾਂਦਾ, ਤੇ ਉਹਦੇ ਕਰਕੇ ਘਰ ਹੀ ਰਹਿੰਦੇ ਆ, ਟਾਈਮ ਟੂ ਟਾਈਮ ਕਰਾਈ ਜਾਈਦਾ, ਉਹ ਐਂ ਗਿੱਝ ਗਿਆ।
ਠੀਕ ਹੈ ਵੀਰੇ। ਠੀਕ ਹੈ।
ਉਹ ਇਹ ਕੋਈ ਬਹੁਤੀ ਵੱਡੀ ਗੱਲ ਨਹੀਂ ਵੀ ਇਕੱਲਾ ਆਪਣਾ ਹੀ ਘੋੜਾ ਦਾ।
ਹਾਂਜੀ।
ਹੁਣ ਆਪਾਂ ਮੱਝਾਂ ਤਾਂ ਨਹੀਂ ਲਾਉਂਦੇ, ਮੱਝ ਦੇਖੋ ਤੁਸੀਂ ਉਹ ਬਾਲਟੀ ਨੂੰ ਦੇਖ ਕੇ ਰਿੰਗਣ ਲੱਗ ਜਾਂਦੀ ਵੀ ਧਾਰ ਚੋਣੀ ਆ, ਹਨਾ।
ਨਹੀਂ। ਹਾਂਜੀ ਹਾਂਜੀ।
ਬਸ ਉਹੀ ਸਿਸਟਮ ਆ, ਕੋਈ ਐਡਾ ਕੰਮ।
ਠੀਕ ਹੈ ਵੀਰੇ।
ਮੇਰੇ ਕੋਲ ਇੱਕ ਕਾਲਾ ਘੋੜਾ ਵੀ ਰਿਹਾ ਵੀਰੇ, ਮੈਂ ਤਾਂ ਉਹ ਵੀ ਲਾਤਾ ਸੀ, ਵੱਡਾ ਲਿਆਂਦਾ ਸੀ।
ਅੱਛਾ ਵੀਰੇ।
ਟਾਈਮ ਦੇਣਾ ਪੈਂਦਾ।
ਠੀਕ ਹੈ।
ਹਾਂ,
ਵੀ ਇਦਾਂ ਦਾ ਕੋਈ ਚੱਕਰ ਨਹੀਂ ਵੀ ਸਟਾਰਟਿੰਗ ਤੋਂ ਬੱਚੇ ਜਨਮ ਤੋਂ।
ਨਹੀਂ ਨਹੀਂ, ਉਹਦਾ ਮੈਂ ਤਾਂ ਵੱਡਾ ਵੀ ਲਾ ਲਿਆ ਸੀ।
ਠੀਕ ਹੈ।
ਜਦੋਂ ਆਪਾਂ ਕਰਾਵਾਂਗੇ ਟਾਈਮ ਟੂ ਟਾਈਮ ਜਦੋਂ ਕਰਾਵਾਂਗੇ, ਫਿਰ ਉਹਨੂੰ ਆਦਤ ਪੈਣ ਲੱਗ ਜਾਂਦੀ।
ਹਾਂਜੀ। ਹਾਂਜੀ ਬਾਈ, ਇਹ ਤਾਂ ਹੈ।
ਹਾਂ, ਹੁਣ ਇਹ ਆ, ਇਹ ਜਾਣਦੀ ਜਮਾ ਅਣਸਰਦੇ ਨੂੰ ਕਰਦਾ।
ਠੀਕ ਹੈ। ਠੀਕ ਹੈ ਵੀਰੇ।
ਜਦੋਂ ਇਹਨੂੰ ਐ ਹੋ ਗਿਆ ਨਾ ਵੀ ਹੁਣ ਵੀ ਬੇਵਾਹ ਕੰਟਰੋਲ ਨਹੀਂ ਕਰ ਸਕਦਾ, ਨਹੀਂ ਅਦਰਵਾਈਜ਼ ਇਹ ਤੁਹਾਨੂੰ ਡੀਕੂਗਾ।
ਹਾਂਜੀ ਹਾਂਜੀ। ਠੀਕ ਹੈ।
ਹਾਂ, ਉਹ 2 ਘੰਟੇ ਲਾ ਲਓ, 3 ਘੰਟੇ ਡੀਕ ਡੀਕ ਕੇ ਉਦੋਂ ਬਾਅਦ ਚ ਜਦੋਂ ਇਹਦੀ ਬਹਿਮਾ ਬੇਵਾਹ ਹੋ ਗਈ, ਫੇਰ ਕਰਨਾ ਨਹੀਂ, ਇਹਨੇ ਕਰਨਾ ਨਹੀਂ।
ਠੀਕ ਹੈ ਵੀਰੇ।
ਹਾਂਜੀ,
ਤੇ ਬਾਈ ਬਜਾਜ ਦੀ ਹਾਈਟ ਤੇ ਗੱਲ ਕਰੀਏ, ਇਸ ਟਾਈਮ ਕਿੰਨੀ ਹਾਈਟ ਆ?
ਹਾਈਟ ਹੋਊ ਵੀਰੇ 66 ਇੰਚ। ਬਾਕੀ ਨਾ ਮੈਂ ਐਵੇਂ ਕਹਿਦਾ ਬਾਹਲਾ ਦੱਸ ਕੇ ਰਾਜੀ ਨਹੀਂ ਹੁੰਦਾ, ਕਿਉਂਕਿ ਨਾ ਇਹਦੇ ਘੋੜਿਆਂ ਵਾਲੀ ਦੁਨੀਆ ਇਹੋ ਜਿਹੀ ਆ, ਇਹਦੇ ਚ ਹਰ ਬੰਦੇ ਦੀ ਸੋਚ ਅਲੱਗ-ਅਲੱਗ ਆ।
ਯਾਰ। ਠੀਕ ਹੈ ਵੀਰੇ। ਹਾਂਜੀ।
ਕਿਸੇ ਨੇ ਤਾਂ ਘੱਟ ਮੰਨਣਾ, ਕਿਸੇ ਨੇ ਵੱਧ ਮੰਨਣਾ। ਉਹ ਜਿਹਨੇ ਘੱਟ ਮੰਨਣਾ ਉਹਨੇ ਕਹਿਣਾ ਯਾਰ ਇੰਨਾ, ਆਪਦੇ ਮਨ 'ਚ ਹੀ ਚਾਹੇ ਕਹੀ ਜਾਵੇ ਯਾਰ ਇੰਨਾ ਤਾਂ ਹੈ ਨਹੀਂ, ਇਹ ਐਵੇਂ ਦੇਖਣ ਨੂੰ ਕਹੀ।
ਹਾਂਜੀ ਵੀਰੇ।
ਸੋ ਜਾਂਦੀ ਇਹ ਮਜਬੂਰੀ ਬਣੀ ਪਈ ਆ ਕਹਿਣਾ।
ਹਾਂਜੀ ਵੀਰੇ।
ਉਹ ਜੇ ਨਹੀਂ ਕਹਿੰਦੇ ਫੇਰ ਵੀ ਉਹ ਜਾਂਦੀ ਇੱਕ ਮੰਨ ਲਾ ਹਿੱਸਾ ਜਿਹਾ ਬਣ ਗਿਆ ਵੀਡੀਓ ਦਾ, ਇਹ ਕਹਿ ਸਕਦੇ।
ਠੀਕ ਹੈ ਵੀਰੇ। ਹਾਂਜੀ ਹਾਂਜੀ, ਸਹੀ ਆ।
ਤੇ ਉਹ ਮੈਂ ਤਾਂ ਇਹ ਗੱਲ ਮੰਨਦਾ, ਵਿੱਚ ਹੁਣ ਆਪਾਂ ਮੰਡੀਆਂ ਮੁੰਡੀਆਂ ਤੇ ਲੈ ਕੇ ਜਾਂਦੇ ਆ ਜਾਂ ਘਰੇ ਵੀ ਬੰਦਾ ਦੇਖਣਾ ਆਇਆ, ਵਿੱਚ ਬੰਦੇ ਸਾਹਮਣੇ ਖੜੇ ਤੋਂ ਵੀ ਹਾਈਟ ਪੁੱਛੀ ਜਾਂਦੇ ਆ।
ਹਾਂਜੀ।
ਫਿਰ ਆਪਾਂ ਤੁਸੀਂ ਆਪ ਹੀ ਦੇਖ ਲਓ ਨਾ, ਮੰਨ ਲਾ ਤੁਸੀਂ ਹੁਣ ਮੇਰਾ ਘੋੜਾ ਦੇਖਣ ਆਏ ਹੋ, ਤੁਹਾਡਾ ਮੈਨੂੰ ਤਾਂ ਨਹੀਂ ਲੱਗਦਾ ਕੋਈ ਹਾਈਟ ਪੁੱਛਣ ਦਾ, ਮੈਂ ਤੂੰ ਆਪ ਹੀ ਬਰਾਬਰ ਖੜ ਕੇ ਦੇਖ ਸਕਦਾ।
ਹਾਂਜੀ। ਹਾਂਜੀ। ਸਹੀ ਹੈ, ਸਹੀ ਹੈ ਬਾਈ, ਦੇਖਿਆ ਆਪਾਂ ਖੜ ਕੇ।
ਹਾਂ, ਇਹ ਚੀਜ਼ ਆ। ਬਾਕੀ ਵੀਰੇ ਹਾਈਟ ਨਾਲ ਨਹੀਂ ਕੋਈ ਚੱਕਰ ਆ, ਇਹ ਤਾਂ ਦੇਖੋ ਘੋੜੇ 'ਚ ਨਾ ਗੁਣ ਹੋਣੇ ਚਾਹੀਦੇ ਉਸ ਲੈਵਲ ਦੇ। ਤੁਸੀਂ ਕਿੰਨੇ ਮਰਜ਼ੀ ਜਿੰਨੇ ਲੈਜੈਂਡ ਘੋੜੇ ਆ, ਕੋਈ ਮਰਜ਼ੀ ਰੱਖ ਲਓ, ਚੱਲ ਆਪਾਂ ਕਿਸੇ ਦਾ ਨਾਂ ਨਹੀਂ ਲੈਣਾ, ਕਈ ਵਾਰ ਅਗਲਾ ਗੁੱਸਾ ਕਰ ਜਾਂਦਾ।
ਸਹੀ ਹੈ ਵੀਰੇ। ਹਾਂਜੀ ਬਾਈ। ਸਹੀ।
ਵੈਸੇ ਆਪਾਂ ਤਾਂ ਸਲਾਹੁੰਦੇ ਹੀ ਆ, ਗੁੱਸਾ ਕਰਨ ਵਾਲੀ ਕੋਈ ਗੱਲ ਨਹੀਂ।
ਹਾਂਜੀ ਹਾਂਜੀ ਬਾਈ। ਹਾਂਜੀ। ਹਾਂਜੀ ਵੀਰੇ।
ਜਿਹੜੇ ਅੱਜ ਦੇ ਨਾਮੀ ਘੋੜੇ ਆ, ਉਹ ਵੀਰੇ ਮੇਰਾ ਮਤਲਬ ਹੈ ਨਾ ਵੀ ਨਾਰਮਲ ਹਾਈਟ ਦੇ ਹੀ ਆ।
ਹਾਂਜੀ।
ਜਿਵੇਂ ਅੱਜ ਆਪਾਂ ਕਹਿੰਦੇ ਆ ਕੋਈ 70 ਇੰਚ, 68 ਇੰਚ, 68 70 ਇੰਚ ਵਾਲੇ ਦੇ ਕਿਸੇ ਦੇ ਹਜੇ ਤੱਕ ਉਸ ਮੈਨੂੰ ਤਾਂ ਨਹੀਂ ਲੱਗਦਾ ਵੀ ਬੱਚੇ ਉਸ ਉਹ ਜਿਵੇਂ ਹੁਣ ਕਾਂਟੇ ਦਾ ਕਿੰਨਾ ਨਾਂ, ਉਹ 68 70 ਇੰਚ ਤਾਂ ਨਹੀਂ, ਉਹ ਆਪ ਹੀ ਕਹਿੰਦੇ ਮੇਰੇ ਹਿਸਾਬ ਨਾਲ 65 ਇੰਚ ਕਹਿੰਦੇ ਆ, ਹਨਾ।
ਹਾਂਜੀ। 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 ਹਾਂਜੀ ਬਾਈ। ਹਾਂਜੀ ਹਾਂਜੀ।
ਆਪਾਂ ਤਾਂ ਕਦੇ ਬਾਈ ਬਾਹਲੇ ਦੇਖੇ ਦੁਖੇ ਨਹੀਂ, ਹਨਾ।
ਹਾਂਜੀ ਵੀਰੇ।
ਕਿੱਡਾ ਨੌਵਾਂ ਘੋੜੇ ਦਾ ਦੇਖੋ, ਤੇ ਦੇਵਰਾਜ ਦਿਲਬਾਗ ਉਹ ਵੀ ਮੇਰਾ ਖਿਆਲ ਇੰਨੀ ਕੀ ਕਹਿੰਦੇ ਆ।
ਹਾਂ ਬਾਈ। ਹਾਂਜੀ ਵੀਰੇ।
ਬਾਕੀ ਬਾਈ ਆਪਾਂ ਬਾਹਲਾ ਨਹੀਂ ਹੋ ਇਹ ਕੋਈ, ਹਨਾ।
ਹਾਂ, ਸਹੀ ਹੈ, ਸਹੀ ਹੈ ਵੀਰੇ।
ਤੇ ਆਪਣਾ ਕਿੱਡਾ ਨਾਂ ਆ ਉਹ ਘੋੜਿਆਂ ਦਾ, ਕਿੰਨੀ ਚੰਗੀ ਪ੍ਰੋਡਿਊਸਿੰਗ ਕਰਦੇ ਆ।
ਹਾਂਜੀ ਬਾਈ। ਹਾਂਜੀ।
ਗੱਲ ਕੀ ਆ, ਮੁਕੰਮਲ ਨੇ, ਕੰਨਾਂ ਤੋਂ, ਫੇਸ ਤੋਂ, ਪਿੱਠ ਪੁੜੇ ਤੋਂ ਮੁਕੰਮਲ ਨੇ ਘੋੜੇ, ਗੁਣ ਨੇ।
ਹਾਂਜੀ। ਹਾਂਜੀ। ਵੀ ਗੁਣ ਹੈਗੇ ਆ ਘੋੜਿਆਂ 'ਚ। ਹਾਂਜੀ, ਵੀ ਹਾਈਟ ਵੀ ਬਾਹਲਾ ਮਾਇਨੇ ਨਹੀਂ ਰੱਖਦੀ ਘੋੜੇ ਨੂੰ।
ਹਾਂ, ਗੁਣ ਹੋਣੇ ਚਾਹੀਦੇ। ਹੁਣ ਦੇਖੋ ਆਪਣਾ ਅਰਜਨ ਰੌਲੀ ਵਾਲੇ ਦਾ ਕਿੱਡਾ ਨਾਮ ਘੋੜੇ ਦਾ, ਚੱਲ ਨੁਕਰਿਆਂ ਦੀ ਗੱਲ ਕਰ ਲਈ ਹਨਾ, ਉਹ ਆਪ ਹੀ ਕਹਿੰਦੇ ਆ ਬਾਈ ਵੀ ਕੋਈ ਬਹੁਤੀ ਹਾਈਟ ਨਹੀਂ ਹੈਗੀ, ਬਟ ਗੱਲ ਕੀ ਆ, ਫੇਸ, ਕੰਨ, ਗਰਦਨ, ਸੋ ਸਾਰੀਆਂ ਚੀਜ਼ਾਂ ਹੀ ਮੁਕੰਮਲ ਹੋਣੀਆਂ ਚਾਹੀਦੀਆਂ ਘੋੜੇ ਲਈ।
ਹਾਂਜੀ ਬਾਈ। ਹਾਂਜੀ, ਸਹੀ ਹੈ ਵੀਰੇ। ਹਾਂ ਬਾਈ, ਸਹੀ ਹੈ ਵੀਰੇ।
ਹਾਂ, ਜੇ ਕੱਲਾ ਸੁਨੱਖ ਪੁਣਾ ਵੀ ਨਹੀਂ ਚਾਹੀਦਾ ਤੇ ਕੱਲੀ ਹਾਈਟ ਵੀ ਨਹੀਂ ਚਾਹੀਦੀ, ਪ੍ਰੋਪਰ ਜਿਹਾ ਹੋਵੇ, ਠੀਕ ਜੀ ਹਾਈਟ ਹੋਵੇ, ਸੁਨੱਖਾ ਵੀ ਹੋਵੇ।
ਹਾਂਜੀ, ਠੀਕ ਹੈ ਬਾਈ।
ਜੇ ਹੁਣ ਕੱਲੀ ਹਾਈਟ ਹੈਗੀ ਆ, ਊਂ ਘੋੜਾ ਦੁੱਪੜ ਜਿਹਾਗਾ, ਇਹ ਆਪਾਂ ਕਹਿ ਦਿੰਦੇ ਆ ਵੀ ਆਪਣੀ ਘੋੜੀ ਬਹੁਤ ਸੋਹਣੀ ਆ, ਘੋੜਾ ਚਾਹੇ ਪੂਰਾ ਨਾ ਵੀ ਸੋਹਣਾ ਹੋਵੇ, ਇਹ ਵੀਰੇ ਪਤਾ ਨਹੀਂ ਹੁੰਦਾ, ਕਈ ਵਾਰ ਬਣਿਆ ਬਣਾਇਆ ਘੋੜੀ ਨਾ ਘੋੜੇ ਤੈਨੂੰ ਬੱਚਾ ਦੇ ਦਿੰਦੀ, ਇਹ ਕੋਈ ਪਤਾ ਨਹੀਂ ਹੁੰਦਾ।
ਹਾਂਜੀ, ਸਹੀ ਸਹੀ ਹੈ ਵੀਰੇ।
ਜੇ ਤਾਂ ਆਪਦੇ ਵੱਲ ਨੂੰ ਥੋੜਾ ਜਿਹਾ ਲੈ ਗਈ ਫਿਰ ਤਾਂ ਸੋਹਣਾ ਆਜੂ, ਜੇ ਦੇਈ ਘੋੜੇ ਤੈਨੂੰ ਦਿੱਤਾ ਫਿਰ ਤਾਂ ਦੁੱਪੜ ਹੀ ਜਾਊਗਾ ਨਾ।
ਹਾਂਜੀ। ਹਾਂਜੀ ਬਾਈ,
ਹਾਂ, ਇਹ ਚੀਜ਼ ਜਾਂਦੀ ਮੁਕੰਮਲ ਹੀ ਹੋਵੇ, ਕੰਨਾਂ ਕੁੰਨਾਂ ਦਾ, ਫੇਸ ਦਾ।
ਸਹੀ ਹੈ ਵੀਰੇ। ਸਹੀ ਹੈ, ਸਹੀ ਹੈ ਵੀਰੇ। ਤੇ ਬਾਈ ਬਜਾਜ ਦੀ ਇਸ ਟਾਈਮ ਮੀਟਿੰਗ ਫੀਸ ਕਿੰਨੀ ਆ?
ਮੀਟਿੰਗ ਫੀਸ 21,000 ਆ ਵੀਰੇ ਮੇਰੀ, ਤੇ ਪਰ ਮੇਰਾ ਥੋੜਾ ਜਿਹਾ ਹੋਰ ਹਿਸਾਬ ਆ ਲੋਕਾਂ ਮਤਲਬ ਐ ਨਹੀਂ ਪੱਕਾ ਨਹੀਂ ਹੈਗਾ।
ਠੀਕ ਹੈ। ਹਾਂਜੀ।
ਜਿਵੇਂ ਕਿਸੇ ਨੇ ਘੱਟ ਕੰਮ ਲੈਣਾਗਾ, ਮੰਨ ਲਓ ਕਿਸੇ ਨੇ ਇੱਕ ਮੰਨ ਲਾ ਕਈ ਵਾਰ ਨਾ ਡਾਕਟਰਾਂ ਡਾਕਟਰਾਂ ਤੋਂ ਵੱਧ ਚੈੱਕ ਕਰਾਈ ਹੁੰਦੀ ਹੈ, ਤੇ ਜੇ ਉਹਨੇ ਮਿਲਾਉਣੀ ਹੋਈ ਇੱਕ ਵਾਰ, ਉਹ ਤਾਂ ਇਦੂ ਵੀ ਘੱਟ ਦੇ ਦੇ, ਚਾਹੇ ਉਹਦੇ ਮੰਨ ਲਾ ਜੇ ਇੱਕ ਹੀਟ ਲੈਣੀ ਆ ਚਾਹੇ 15,000 ਦੇ ਦੇ, ਉਹਦੇ 'ਚ ਆਪਣੀ ਕੋਈ ਗਾਰੰਟੀ ਨਹੀਂ, ਇੱਕ ਹੀਟ ਦੀ ਗਾਰੰਟੀ ਆ ਉਹਦੇ, ਮੰਨ ਲਾ ਦੋ ਵਾਰ ਘੋੜਾ ਛੱਡਿਆ, ਤੇ ਜੇ ਛਡਾਉਣਾ ਹੀ ਬੰਦੇ ਨੇ ਇੱਕ ਵਾਰ, ਉਹ ਚਾਹੇ 10,000 ਦੇ ਦੇ ਲੈ, ਜੇ ਮੈਨੂੰ ਘੰਟੇ ਦਾ 10,000 ਬਣਦਾ ਉਹਨੂੰ ਹੋਰ ਕੀ ਚਾਹੀਦਾ ਵੀਰੇ।
ਹਾਂਜੀ। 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 ਠੀਕ ਹੈ ਵੀਰੇ। ਠੀਕ ਹੈ। ਠੀਕ ਹੈ, ਸਮਝ ਗਿਆ ਬਾਈ। ਹਾਂਜੀ। ਹਾਂਜੀ,
ਪਰ ਉਹ ਜਾਂਦੀ ਗੱਲ ਬੰਦਾ ਪਹਿਲਾਂ ਖੋਲੇ, ਇਹ ਨਹੀਂ ਵੀ ਬਾਅਦ ਚੋਂ।
ਠੀਕ ਹੈ ਵੀਰੇ, ਸਮਝ ਗਿਆ ਵੀਰੇ ਤੁਹਾਡੀ ਗੱਲ ਵੀ ਪਹਿਲਾਂ ਗੱਲ ਖੋਲ ਲਿਆ ਅਗਲਾ ਬਾਈ, ਪਹਿਲਾਂ ਗੱਲ ਖੋਲੀ ਚੰਗੀ ਰਹਿੰਦੀ ਹੈ।
ਸਮਝ ਗਏ ਮੇਰੀ ਗੱਲ ਤੁਸੀਂ? ਪਹਿਲਾਂ ਗੱਲ ਖੋਲ ਲੈ ਵੀ ਉਹਨੇ ਕਿੰਨਾ ਕੰਮ ਲੈਣਾ।
ਹਾਂਜੀ ਬਾਈ।
ਹੁਣ ਇਹਦੇ ਚੱਕਰ ਹੋਰ ਆ, ਇਹਦੇ ਚ ਫਾਇਦਾ ਤਾਂ ਵੀਰੇ ਘੋੜੀ ਵਾਲਿਆਂ ਦਾ ਹੀ ਆ। ਹੁਣ ਇੱਕ ਬੰਦੇ ਨੇ ਤਾਂ ਵੀਰੇ ਮੰਨ ਲਾ ਹੁਣ 21,000 ਰੁਪਏ ਦਿੱਤਾ, ਮੰਨ ਲਾ ਆਪਣੀ ਜਿਹੜੀ ਫੀਸ ਆ, ਇੱਕ ਬੰਦੇ ਨੇ ਤਾਂ 21,000 ਚ ਚਾਰ ਵਾਰ, ਮੰਨ ਲਾ ਇੱਕ ਹੀਟ ਚ ਜੇ ਦੋ ਵਾਰ ਘੋੜਾ ਛੜਾਇਆ ਤੇ ਦੋ ਹੀਟਾਂ ਚਾਰ ਵਾਰ, ਇੱਕ ਨੇ ਤਾਂ ਚਾਰ ਵਾਰ ਲੈ ਲਿਆ, ਤੇ ਇੱਕ ਨੇ ਘੋੜਾ ਛਡਾਉਣਾ ਹੀ ਕੇਰਾਂ, ਤੇ ਉਹਦੇ ਤਾਂ ਮੈਨੂੰ ਲੱਗਦਾ 21,000 ਫਿਰ ਖਾਮ ਖਾਈ ਆ।
ਹਾਂਜੀ। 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 ਹਾਂਜੀ, ਸਹੀ ਹੈ। ਹਾਂ ਬਾਈ, ਇਹ ਤਾਂ ਹੈ।
ਤੇ ਉਹ ਜਾਂਦੀ ਜੇ ਬੰਦੇ ਨੂੰ ਆਪਦੇ ਆਪ ਤੇ ਯਕੀਨ ਆ, ਉਹ ਆਪਾਂ ਨੂੰ ਘੱਟ ਪੈਸੇ ਦੇ ਕੇ ਤੇ ਆਪਦੀ ਜਾਂਦੀ, ਪਰ ਗੱਲ ਉਹਨੂੰ ਪਹਿਲਾਂ ਕਰਨੀ ਪਊ।
ਹਾਂਜੀ, ਗੱਲ ਪਹਿਲਾਂ ਕਰਨੀ ਪਊ।
ਹਾਂ, ਤੇ ਇੱਕ ਹੋਰ ਆ, ਮੰਨ ਲਾ ਆਪਾਂ ਕਹਿ ਦਿੰਦੇ ਆ ਵੀ ਵਿੱਚ ਬੰਦੇ ਨਾ ਘੋੜਿਆਂ ਵਾਲੇ ਕਹਿ ਦਿੰਦੇ ਆ ਬਾਈ ਕੋਈ ਗੱਲ ਨਹੀਂ ਸਵਾਉਣ ਤੱਕ, ਇਹ ਨਾ ਵੀਰੇ ਕੇਰਾਂ ਬੰਦਾ ਕਹਿ ਦਿੰਦਾ ਗਾ, ਬਾਅਦ ਚੋਂ ਗੱਲਾਂ ਕੁਝ ਹੋਰ ਬਣ ਜਾਂਦੀਆਂ ਨੇ।
ਹਾਂਜੀ,
ਕੇਰਾਂ ਵੀਡੀਓ 'ਚ ਅਗਲਾ ਕਹਿੰਦਾ ਗਾਹਕ ਆਉਣ ਦੇ, ਤੇ ਉਹਦੇ 'ਚ ਕੀ ਆ ਵੀ ਤੀਜੀ ਕੁ ਵਾਰ ਹੁੰਦਾ ਵੀਰੇ ਹਰੇਕ ਬੰਦਾ ਨੱਕ ਜਾਂ ਵੱਟ ਹੀ ਲੈਂਦਾ, ਤੁਸੀਂ ਵੀ ਸਿਆਣੇ ਹੋ ਹਨਾ।
ਸਹੀ ਹੈ ਵੀਰੇ। ਹਾਂਜੀ। ਹਾਂਜੀ, ਸਹੀ ਹੈ, ਸਹੀ ਹੈ ਵੀਰੇ। ਹਾਂਜੀ। ਹਾਂਜੀ,
ਕਿਸੇ ਨੇ ਹੁਣ ਮੰਨ ਲਾ 20,000 ਮੈਨੂੰ ਦੇ ਗਿਆ, ਘੋੜਾ ਤਾਂ ਨਹੀਂ ਕੋਈ ਮੁੱਲ ਲੈ ਲੈਂਦਾ ਹਨਾ, ਤੇ ਆਉਂਦਾ ਕੀ ਹੈ ਵੀਰੇ ਪੈਸੇ ਦਾ 20,000 ਮੇਰਾ ਖਿਆਲ ਆ ਵੀ ਜਮਾ ਘੱਟ ਤੋਂ ਘੱਟ ਫੀਸ ਵਾਲੇ ਕੰਮ ਹੀ ਆ।
ਸਹੀ ਹੈ ਵੀਰੇ। ਹਾਂਜੀ, ਇਹ ਤਾਂ ਹੈ ਵੀਰੇ। ਹਾਂਜੀ, ਸਹੀ ਆ।
ਇਹਦੇ 'ਚ ਕੀ ਆ, ਜੇ ਕਿਸੇ ਦੀ ਮੰਨ ਲਾ ਦੋ ਵਾਰ ਤੋਂ ਵੱਧ ਵੀ ਘੋੜੀ ਰਿਪੀਟ ਹੁੰਦੀ ਆ, ਉਹਦੇ 'ਚ ਨਾ ਮੈਂ ਐਕਸਟਰਾ ਫੀਸ ਨਹੀਂ ਕਿਸੇ ਤੋਂ ਦੁਬਾਰੇ ਨਹੀਂ ਲੈਂਦਾ, ਉਹਦੇ 'ਚ ਮੈਨੂੰ ਦੁਬਾਰੇ ਬੰਦਾ ਘੋੜਾ ਖਲਾਈ ਜੀ ਦੇ ਦੇਵੇ।
ਠੀਕ ਹੈ।
ਉਹਦੇ 'ਚ ਕੀ ਆ ਵੀ ਮੰਨ ਲਾ ਜੇ ਇੱਕ ਹੀਟ ਆ, ਇੱਕ ਹੀਟ 'ਚ ਮੈਨੂੰ 5,000 ਰੁਪਏ ਦੇ ਦੇਵੇ ਬੰਦਾ।
ਠੀਕ ਹੈ। ਹਾਂਜੀ,
ਤੇ ਉਹਦੇ 'ਚ ਗੱਲ ਇਹ ਆ ਵੀ ਬੰਦੇ ਨੂੰ ਇੱਕ ਤਾਂ ਝਪਕੇ ਜਿਉਣ ਦੀ ਲੋੜ ਨਹੀਂ, ਨਹੀਂ ਬੰਦਾ ਤੀਜੀ ਵਾਰ ਨੂੰ ਬੰਦਾ ਨਰਮਾਈ ਜੀ ਨਾਲ ਬੋਲਦਾ ਹਨਾ, ਵੀਰੇ ਘੋੜਾ ਛਡਾਉਣਾ ਛੱਡ ਦੋਗੇ?
ਸਹੀ। ਹਾਂਜੀ ਹਾਂ, ਅਗਲੇ ਨਾਲ ਹੁੰਦਾ ਬਈ ਫੀਸ ਉਨੀ ਲਊਗਾ।
ਹਾਂ, ਤੇ ਉਹਦੇ 'ਚ ਖੁੱਲ ਕੇ ਬੰਦਾ ਆ ਸਕਦਾ ਕਿ ਇਹ ਇੱਕ ਵਾਰ ਇੱਕ ਜੰਪ ਦਾ 2500 ਹੀ ਬਣਿਆ, ਜੇ ਇੱਕ ਜੰਪ ਲੈਣਾ ਤਾਂ 2500 ਹੀ ਹੋਇਆ।
ਹਾਂਜੀ ਹਾਂਜੀ ਬਾਈ, 2500 ਹੀ ਹੋਇਆ।
ਹਾਂ, ਉਹਦੇ 'ਚ ਆਇਆ ਵੀ ਬੰਦਾ ਖੁਸ਼ ਹੋ ਕੇ ਕੰਮ ਕਰ ਲੈਂਦਾ।
ਖੁਸ਼ ਹੋ ਕੇ ਕੰਮ ਕਰ।
ਹੁਣ ਤੇ ਵੀਰੇ ਤੁਸੀਂ ਆਏ ਹੋ ਤੇ ਤੁਸੀਂ ਬਾਟ ਪਾ ਕੇ ਆਏ ਹੋ, ਤੇ ਕਹਿ ਲਾ ਹੁਣ ਜੇ ਤੁਹਾਨੂੰ ਵੀਰੇ 2 ਰੁਪਈਏ ਬਣਦੇ ਆ ਫੇਰ ਹੀ ਆਉਂਗੇ, ਬੰਦਾ ਖੁਸ਼ ਹੋ ਕੇ ਆ ਜਾਂਦਾ ਹਨਾ, ਫ੍ਰੀ ਨੂੰ ਕਿਹੜਾ ਤੁਰਿਆ ਫਿਰਦਾ, ਇਹ ਚੀਜ਼ ਹੋ ਜਾਂਦੀ।
ਹਾਂਜੀ ਹਾਂਜੀ, ਸਹੀ ਹੈ ਵੀਰੇ, ਖੁਸ਼ ਹੋ ਕੇ ਆ ਜਾਂਦਾ। ਹਾਂ ਬਈ ਇਹ ਤਾਂ ਹੈ। ਤੇ ਦੂਜੀ ਗੱਲ ਬਈ ਆਪਾਂ ਫੀਸ ਤੇ ਇੱਕ ਹੋਰ ਗੱਲ ਕਰਦੇ ਹਾਂ, ਜਿਵੇਂ ਹੁਣ ਬਈ ਆਮ ਘੋੜਿਆਂ ਦੀਆਂ 5-5 ਲੱਖ ਰੁਪਏ ਫੀਸ ਵੀ ਪਈਆਂ ਹਨਾ, ਤੇ ਉੱਥੇ ਬਈ ਆਮ ਬੰਦੇ ਦਾ ਮਨ ਟੁੱਟ ਜਾਂਦਾ, ਕਿਉਂਕਿ ਬਈ ਆਮ ਬੰਦਾ ਜਿਹੜਾ ਹੁੰਦਾ ਗਰੀਬ, ਉਹ ਘੋੜੀ ਤਾਂ ਲੈ ਲੈਂਦਾ ਬਈ, ਠੀਕ ਆ, ਉਹਦਾ ਸ਼ੌਂਕ ਤਾਂ ਘੋੜੀ ਦਾ ਤਾਂ ਪੂਰਾ ਹੋ ਜਾਂਦਾ, ਸ਼ੌਂਕ ਉੱਥੇ ਆ ਕੇ ਮਰ ਜਾਂਦਾ ਬਾਈ ਜਦੋਂ ਅਗਲੇ ਨੇ ਘੋੜੀ ਮੇਟ ਕਰਾਉਣੀ ਹੁੰਦੀ ਆ। ਤੁਸੀਂ ਪਹਿਲਾਂ ਹੀ ਕਹਿਤਾ ਵੀ ਜੇ ਬੰਦੇ ਨੇ ਇੱਕ ਹੀਟ ਤੇ ਉਹ ਕਰਨੀ ਆ ਵੀ ਉਹ ਆ ਜੇ ਕੋਈ ਚੱਕਰ ਨਹੀਂ, ਪਰ ਉਹਦੇ ਬਾਰੇ ਜਿਵੇਂ ਹੁਣ ਆਮ ਬੰਦੇ ਗਰੀਬ ਬੰਦੇ ਉਹਨਾਂ ਨੂੰ ਥੋੜਾ ਜਿਹਾ।
ਇਹਦੇ 'ਚ ਗੱਲ ਪਤਾ ਕੀ ਆ ਵੀਰੇ, ਕਸੂਰ ਘੋੜੀਆਂ ਵਾਲਿਆਂ ਦਾ ਹੀ ਆ।
ਹਾਂਜੀ ਹਾਂ, ਠੀਕ ਹੈ।
ਮੈਂ ਤਾਂ ਸਿੱਧੀ ਗੱਲ ਕਹਿੰਦਾ, ਗੁੱਸਾ ਕਰੇ ਚਾਹੇ ਗਿੱਲਾ ਕਰੇ, ਘੋੜੇ ਦੀ ਫੀਸ ਕਦੋਂ ਵੱਧਦੀ ਆ? ਜਦੋਂ ਤੁਸੀਂ ਜ਼ਿਆਦਾ ਜਾਓਗੇ ਉਹਦੇ ਕੋਲ।
ਹਾਂਜੀ
ਅੱਜ ਮੇਰੀ 21 ਆ, ਜੇ ਵੀਰੇ ਮੇਰੇ ਕੋਲ ਧੱਕਾ ਪਊ ਮੇਰੀ ਵੀ ਵਧੂਗੀ।
ਠੀਕ ਹੈ।
ਘੋੜੀ ਤਾਂ ਘਟਾਉਣੀ ਆ ਨਾ, ਘੋੜੇ ਨੂੰ ਵੀ ਮੇਨਟੇਨ ਰੱਖਣਾ, ਉਹਨੂੰ ਵੀ ਟਾਈਮ ਦੇਣਾ, ਇਹ ਕਿਹੜਾ ਕੋਈ ਮਸ਼ੀਨ ਆ।
ਹਾਂਜੀ, ਘੋੜੇ ਨੂੰ ਵੀ ਟਾਈਮ ਦੇਣਾ ਨਾ ਬਾਈ। ਹਾਂਜੀ ਸਹੀ ਹੈ ਵੀਰੇ।
ਤੁਸੀਂ ਜਾਓ ਹੀ ਉਹੋ ਜਿਹੇ ਵੰਡ ਕੇ ਜਾਓ ਘੋੜਿਆਂ ਕੋਲ, ਘੋੜੇ ਸਾਰੇ ਹੀ ਵਧੀਆ, ਕੋਈ ਮਾੜਾ ਨਹੀਂ, ਠੀਕ ਆ।
ਹਾਂਜੀ ਸਾਰੇ, ਹਾਂਜੀ ਹਾਂਜੀ,
ਸੋ ਜਿਹਦੀ ਵੱਧ ਫੀਸ ਲੱਗਦੀ ਆਪਾਂ ਨੂੰ ਉਹਦੇ ਕੋਲ ਜਾਣ ਦੀ ਲੋੜ ਹੀ ਨਹੀਂ, ਕੋਈ ਹੋਰ ਪਸੰਦ ਕਰ ਲਓ।
ਸਹੀ ਹੈ ਵੀਰੇ। ਹਾਂਜੀ ਹਾਂਜੀ,
ਇਹ ਕਸੂਰ ਘੋੜਿਆਂ ਵਾਲਿਆਂ ਦਾ ਕਿਸੇ ਦਾ ਨਹੀਂ ਯਾਰ ਬਾਈ।
ਠੀਕ ਹੈ ਬਾਈ।
ਤੁਸੀਂ ਮੇਰੀ ਗੱਲ ਸੁਣੋ, ਜਿਹੜੇ ਘੋੜੇ ਦੀ ਤੁਸੀਂ ਅੱਜ ਆਪਾਂ ਕਿਸੇ ਦੀ ਵੀ 5 ਲੱਖ ਫੀਸ ਲਾ ਲਓ, ਮੇਰਾ ਖਿਆਲ ਆ ਕਾਂਟੇ ਹੋਣਾ ਦੀ ਕਰਤੀ ਸ਼ਾਇਦ ਹਨਾ, ਮੈਨੂੰ ਨਹੀਂ ਪਤਾ।
ਹਾਂਜੀ, ਕੱਲੇ ਕਾਂਟੇ ਦੀ ਆ। ਹਾਂ ਬਾਈ, 5 ਲੱਖ।
ਤੇ ਬਾਈ ਕਾਂਟੇ ਕੋਲੇ ਮੈਂ ਗਿਆ ਸੀ ਇੱਕ ਦਿਨ, ਮੈਨੂੰ ਮਿੱਤਰ ਲੈ ਗਏ, ਪਹਿਲੀ ਘੋੜੀ ਸਾਡੀ ਸੀ ਤੇ 4 ਮਗਰ ਹੋਰ ਆ ਗਈਆਂ ਸੀ, ਤੇ 5 ਕਿਉਂ ਨਾ ਕਰੇ ਅਗਲਾ
ਹਾਂਜੀ, ਅੱਛਾ, ਉਹੀ ਇਹ ਤੇ ਤੁਹਾਡੀ ਗੱਲ ਬਾਈ ਇੱਥੇ ਮੈਂ ਕੱਟਣ ਲੱਗਿਆ, ਕਿਉਂਕਿ ਵੀਰੇ ਇੱਥੇ ਪਤਾ ਕੀ ਚੱਕਰ ਹੈ, ਜੇ ਹੁਣ ਆਪਾਂ ਫੀਸ ਘੋੜੇ ਦੀ ਘੱਟ ਰੱਖ ਲੈਣੇ ਆ 11,000, ਉੱਥੇ ਬਈ ਘੋੜੀਆਂ ਬਹੁਤ ਘੱਟ ਪੈਂਦੀਆਂ।
ਯਾਰ। ਗੱਲ ਤਾਂ ਇਹ ਨਾ ਆਪਣੇ ਪੰਜਾਬ 'ਚ ਪਹਿਲਾਂ ਤੋਂ ਹੀ ਇਹੋ ਜਿਹੀ ਭੇਡ ਜਾਂਦੀ, ਜਿੱਧਰ ਨੂੰ ਲੋਕ ਹੋ ਜਾਂਦੇ ਆ ਉਧਰ ਨੂੰ ਹੋ ਜਾਂਦੇ ਆ।
ਹਾਂ ਸਹੀ ਆ।
ਚਲੋ ਕਾਂਟੇ ਹੋਣਾ ਦੀ ਨਹੀਂ ਆਪਾਂ ਗੱਲ ਕਰਦੇ, ਉਹ ਤਾਂ ਵੱਡੇ ਲੈਵਲ ਦੀਆਂ ਗੱਲਾਂ ਨੇ, ਆਪਾਂ ਇਹ ਤਾਂ ਐਗਜ਼ਾਮਪਲਾਂ ਦਿੰਨੇ ਆਪਾਂ, ਆਪਣਾ ਨਾ ਉਹਨਾਂ ਨਾਲ ਮੇਲ ਆ ਕੋਈ ਹਨਾ ਬਾਈ, ਉਹ ਤਾਂ ਬਹੁਤ ਮਤਲਬ ਯਾਰ ਦੂਜੀਆਂ ਤੀਜੀਆਂ ਪੀੜ੍ਹੀਆਂ ਨਾ ਬਾਈਆਂ ਦੀਆਂ ਹਨਾ, ਆਪਾਂ ਉਹ ਨਹੀਂ, ਬਹੁਤ ਚੰਗੇ ਘੋੜੇ ਆ।
ਹਾਂ ਬਾਈ, ਵੱਡੇ ਲੈਵਲ ਦੀ ਗੱਲ ਆ। ਹਾਂਜੀ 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 ਬਾਈ। ਹਾਂਜੀ ਸਹੀ ਆ। ਹਾਂਜੀ ਹਾਂਜੀ ਬਾਈ, ਸਹੀ ਹੈ ਬਾਈ।
ਤੇ ਇਹਦਾ ਆਪਾਂ ਗੱਲ ਇਹ ਕਰਦੇ ਆ ਵੀਰੇ, ਹੁਣ ਨੁਕਰੇ ਹੁਣ ਮੰਨ ਲਾ ਕਿਸੇ ਵੀ ਕੋਈ ਵੀ ਘੋੜਾ ਗਾ, ਉਹ ਪਹਿਲਾਂ ਤੋਂ ਨਹੀਂ ਬਣਦਾ।
ਹਾਂਜੀ ਸਹੀ।
ਮੰਨ ਲਓ ਤੁਸੀਂ ਅੱਜ ਹੋ ਵੀਰੇ, ਅੱਜ ਤੁਹਾਡਾ ਲੈਵਲ ਹੋਰ ਆ, ਅਗਲੇ ਸਾਲ ਕੁਝ ਹੋਰ ਹੋਊ।
ਹਾਂਜੀ ਹਾਂਜੀ, ਸਹੀ ਹੈ ਵੀਰੇ।
ਜੇ ਆਪਾਂ ਕਿਸੇ ਘੋੜੇ ਕੋਲੋਂ ਘੋੜੀ ਮਿਲਾਵਾਂਗੇ, ਬੱਚੇ ਤਾਂ ਫੇਰ ਹੀ ਆਉਣਗੇ।
ਹਾਂਜੀ ਸਹੀ ਹੈ ਬਾਈ।
ਆਪਾਂ ਐਵੇਂ ਕਿਸੇ ਦੇ ਮਗਰ ਲੱਗ ਕੇ ਜਾਂ ਕਿਸੇ ਦੇ ਨਾਂ ਨੂੰ ਇੱਕ ਘੋੜੇ ਕੋਲ ਜਾਈ ਜਾਂਦੇ ਆ।
ਹਾਂਜੀ
ਜੇ ਤੁਸੀਂ ਕਿਸੇ ਕੋਲ ਜਾਓਗੇ ਮੌਕਾ ਤਾਂ ਫੇਰ ਹੀ ਆ। ਹੁਣ ਜੇ ਮੇਰੇ ਆਪਣੇ ਵਾਲੇ ਘੋੜੇ ਦੇ ਮੰਨ ਲਾ ਇੰਨੇ ਬੱਚੇ ਆ ਯਾਰ, ਫਰਜ਼ ਕਰ ਲਓ, ਹਜੇ ਮੈਂ ਇਹ ਨਹੀਂ ਕਹਿੰਦਾ ਵੀ ਆਪਣੇ ਵਾਲੇ ਦਾ ਬਹੁਤਾ ਨਾਂ ਆ, ਹਜੇ ਨਾਰਮਲ ਹੀ ਆ, ਹਜੇ ਮੰਨ ਲਾ 2-3 ਸਾਲ ਹਜੇ ਹੋਰ ਲੱਗਣਗੇ, ਉਹ ਮਤਲਬ ਜਿਹੜਾ ਅਸਲ 'ਚ ਲੈਵਲ ਬਣਨਾ ਹੋ ਸਕਦਾ ਵੱਧ ਵੀ ਲੱਗ ਜਾਣ।
ਹਾਂਜੀ ਹਾਂਜੀ ਹਾਂਜੀ, ਸਹੀ ਹੈ ਵੀਰੇ। ਹਾਂਜੀ ਠੀਕ ਹੈ ਬਾਈ। ਠੀਕ, ਹਾਂਜੀ ਬਾਈ।
ਤੇ ਗੱਲ ਤਾਂ ਇਹ ਆ ਵੀਰੇ ਵੀ ਜਦੋਂ ਜੇ ਹੁਣ ਆਪਣੇ ਵਾਲੇ ਤੋਂ ਇੰਨੀਆਂ ਕਿਸੇ ਨੇ ਘੋੜੀਆਂ ਮਲਾਈਆਂ, ਬੱਚੇ ਫੇਰ ਹੀ ਆਏ, ਜੇ ਕੋਈ ਮਲਾਉਂਦਾ ਹੀ ਨਾ ਫਿਰ ਜੇ ਊਈਂ ਨਿੰਦੀ ਜਾ ਕਹੀ ਜਾ, ਇਹ ਚੀਜ਼ ਆ।
ਹਾਂਜੀ ਸਹੀ ਹੈ ਵੀਰੇ। ਹਾਂਜੀ
ਉਹ ਜਾਂਦੀ ਫੀਸ ਤਾਂ ਆਪਣੇ ਹੱਥ ਆ, ਘੋੜੀਆਂ ਵਾਲੇ ਦੇ ਹੱਥ, ਐਡਾ ਨਹੀਂ ਕੋਈ ਚੱਕਰ ਹੈਗਾ।
ਠੀਕ ਹੈ ਬਾਈ। ਇਹ ਗੱਲਾਂ ਬਾਤਾਂ ਵਛੇਰੀ ਬਾਰੇ ਵੀ ਕਰਦੇ ਆ ਹਨਾ। ਤੇ ਇਹ ਬਜਾਜ ਦੀ ਆ ਗਈ ਹੈ ਨਾ ਬਾਈ, ਤੇ ਕਿੰਨੀ ਉਮਰ ਹੋ ਚੱਲੀ ਆ ਬਾਈ ਇਹਦੀ?
ਹਾਂਜੀ, ਇਹ ਵੀਰੇ ਹਜੇ ਦੰਦੋਂ ਖੀਰੀ ਹੋਈ ਆ, ਮੇਰਾ ਖਿਆਲ ਆ ਵੀ 2.5 ਸਾਲ ਤੋਂ ਹੋ ਸਕਦਾ ਮਹੀਨਾ ਖੰਡ 2 ਮਹੀਨੇ ਘੱਟ ਹੋਵੇ।
ਠੀਕ ਹੈ। ਹਾਂਜੀ
ਤੇ ਜਾਣੀ ਇਹ ਮੇਰਾ ਖਿਆਲ ਅਪ੍ਰੈਲ ਮਈ ਚ ਜਾ ਕੇ ਕਿਤੇ 3 ਸਾਲ ਦੀ ਸ਼ਾਇਦ ਹੋਊਗੀ।
ਠੀਕ ਹੈ ਵੀਰੇ।
ਮੇਰੇ ਹੁਣ ਪ੍ਰੋਪਰ ਡੇਟ ਜੀ ਯਾਦ ਨਹੀਂ।
ਹਾਂਜੀ।
ਹਾਂ।
ਤੇ ਸ਼ੋਅ ਸ਼ਾਹ ਦੇ ਵਿੱਚ ਬਾਈ?
ਸ਼ੋਅ 'ਚ ਇਹ ਪਿਛਲੇ ਸਾਲ ਪਾਈ ਸੀ ਬਾਈ ਅਸੀਂ।
ਠੀਕ ਹੈ।
ਪਹਿਲਾਂ ਤਾਂ ਮੈਂ ਸ਼ੋਆਂ 'ਚ ਵੀਰੇ ਜਾਂਦਾ ਰਿਹਾ, ਬਜਾਜ ਦੀ ਮਾਂ ਲੈ ਕੇ ਜਾਂਦਾ ਸੀ ਮੈਂ।
ਹਾਂਜੀ।
ਤੇ ਉਹ ਕਿਤੇ ਨਹੀਂ ਛੱਡਦੀ। ਅੱਛਾ, ਇਹ ਵੀ ਨਹੀਂ ਹੈਗੀ ਮਗਰਲੇ ਨੰਬਰ ਤੇ ਆਉਂਦੀ ਵੀ ਫਸਟ ਹੀ ਸੀ ਉਹ।
ਠੀਕ ਹੈ ਬਾਈ।
ਉਦੋਂ ਜ਼ਿਲ੍ਹੇ ਵਾਲੇ ਹੁੰਦੇ ਹੁੰਦੇ ਸੀ ਵੀਰੇ, ਜਾਣੀ ਆਪਣੇ ਸਰਕਾਰੀ ਸ਼ੋਅ।
ਹਾਂਜੀ।
ਬਾਦਲ ਸਾਹਿਬ ਕਰਾਉਂਦੇ ਹੁੰਦੇ ਸੀ।
ਠੀਕ ਹੈ ਵੀਰੇ।
ਤੇ ਉਹ ਮੈਂ ਲੈ ਕੇ ਜਾਂਦਾ ਸੀ, ਉਹ ਫਸਟ ਹੀ ਆਉਂਦੀ ਸੀ।
ਠੀਕ ਹੈ ਜੀ।
ਹਾਂ, ਮੋਗੇ ਪਾਈ ਸੀ, ਉੱਥੋਂ ਫਸਟ ਆਈ ਸੀ।
ਹਾਂਜੀ।
ਤੇ ਫਿਰ ਬਰਨਾਲੇ ਪਾਈ ਸੀ, ਉੱਥੋਂ ਫਸਟ ਆਈ ਸੀ। ਨਾਲੇ ਸੂਈ ਹੋਈ ਸੀ ਬਾਈ ਘੋੜੀ। ਇਹ ਨਾਲ ਹੀ ਹੁੰਦਾ ਸੀ।
ਅੱਛਾ। ਠੀਕ ਹੈ ਬਾਈ।
ਛੋਟਾ ਜਿਹਾ ਹੁੰਦਾ ਸੀ।
ਅੱਛਾ।
ਤੇ ਉਹ ਫਸਟ ਹੀ ਆਉਂਦੀ ਸੀ। ਉਦੋਂ ਬਾਅਦ ਚ ਫਿਰ ਚੱਲ ਅਸੀਂ ਆਪਾਂ ਕੇਰਾਂ ਬਜਾਜ ਲੈ ਕੇ ਗਏ ਵੀਰੇ।
ਹਾਂਜੀ।
ਬਜਾਜ ਲੈ ਕੇ ਗਏ ਤਾਂ ਉਹ ਉੱਥੇ ਅਸੀਂ ਸਾਡਾ ਰੌਲਾ ਜਿਹਾ ਪੈ ਗਿਆ। ਪਹਿਲਾਂ ਤਾਂ ਉਹ ਜਾਂਦੀ ਵੀਰੇ ਪਹਿਲੇ ਨੰਬਰ ਆਈਆਂ ਤੇ ਆਪਾਂ ਨੂੰ ਹੁਣ ਪਤਾ ਹੀ ਆ, ਆਪਾਂ ਕਿਹੜਾ ਕੋਈ ਨਵੇਂ ਆ।
ਹਾਂਜੀ।
ਪਹਿਲਾਂ ਤਾਂ ਮੂਹਰੇ ਮੂਹਰੇ 'ਚ ਰੱਖੀ ਗਏ।
ਠੀਕ ਹੈ।
ਫਿਰ ਹੌਲੀ ਹੌਲੀ ਕਰਦੇ ਕਰਦੇ ਪਤਾ ਨਹੀਂ ਕੀ ਚੱਕਰ ਹੋਇਆ, ਉਹ ਮਗਰ ਨੂੰ ਲੈ ਗਏ। ਚੱਲ ਵੀਰੇ ਬੰਦੇ ਨੂੰ ਚੱਲ ਸਾਰਿਆਂ ਨੂੰ ਆਪਦਾ ਚੰਗਾ ਹੀ ਲੱਗਦਾ ਨਾ ਪਤਾ।
ਹਾਂਜੀ ਹਾਂਜੀ ਬਾਈ।
ਤੇ ਅਸੀਂ ਨਾ ਵੀਰੇ ਸਾਨੂੰ ਠੀਕ ਜਿਹਾ ਨਹੀਂ ਲੱਗੀ ਜੱਜਮੈਂਟ, ਸਾਨੂੰ ਬਾਹਰਲੇ ਬੰਦੇ ਵੀ ਸਪੋਰਟ ਕਰਨ ਲੱਗੇ, ਕਹਿੰਦੇ ਯਾਰ ਬਾਈ ਗਲਤ ਹੋ ਗਿਆ ਕਹਿੰਦੇ ਕੰਮ।
ਠੀਕ ਹੈ।
ਅਸੀਂ ਫਿਰ ਉਹ ਵੀ ਨਾ ਲੈਤਾ ਨੰਬਰ।
ਹਾਂਜੀ।
ਉਦੋਂ ਮੁੜ ਕੇ ਅਸੀਂ ਗਏ ਨਾ, ਕਿਉਂਕਿ ਚੱਲ ਮੈਂ ਕਿਹਾ ਯਾਰ ਕਾਹਨੂੰ ਨਾਂ ਜਿਹਾ ਖਰਾਬ ਕਰਨਾ ਹਨਾ।
ਹਾਂਜੀ ਬਾਈ।
ਵੀ ਅਸੀਂ ਮੁੜ ਕੇ ਗਏ ਨਹੀਂ। ਫਿਰ ਐਤਕੀ ਪਿਛਲੇ ਸਾਲ ਬਸ਼ੇਰੀ ਲੈ ਗਏ ਸੀ, ਬਸ਼ੇਰੀ ਵੀ ਅਸੀਂ ਐਂ ਲੈ ਗਏ ਬਾਈ।
ਠੀਕ ਹੈ।
ਚੱਲ ਐ ਤਿਆਰ ਸੀਗੀ ਵਧੀਆ।
ਹਾਂਜੀ ਬਾਈ।
ਐਂ ਸੀਗੀ ਕੋਈ ਆਪਣੇ ਜਾਨਵਰ ਨਾ ਤੁਸੀਂ ਜਦੋਂ ਮਰਜ਼ੀ ਦੇਖ ਲਿਓ।
ਠੀਕ ਹੈ।
ਕੀ ਕਹਿਣਾ ਸੀਜ਼ਨ ਸੂਜ਼ਨ ਚ ਆ ਕੇ ਮਾੜਾ ਮੋਟਾ ਕੋਈ ਹੋ ਜੇ।
ਹਾਂਜੀ।
ਤੇ ਉਹ ਅਦਰਵਾਈਜ਼ ਮੇਰੇ ਜਾਨਵਰ ਤਿਆਰ ਹੀ ਹੁੰਦੇ, ਮੈਂ ਰੱਖਦਾ ਹੀ ਓਨੇ ਕੁ। ਬਾਹਲੇ ਨਹੀਂ ਮੈਂ ਰੱਖਦਾ। ਨਾ ਪੁੱਤ ਓਏ ਹਟ ਜਾ।
ਜਿੰਨੇ ਕੁ ਦੀ ਸੰਭਾਲ ਹੋ ਸਕੇ ਬਾਈ ਓਨੇ ਕੁ।
ਓਨੇ ਕੁ ਹੀ ਰੱਖਦਾ ਮੈਂ।
ਹਾਂ।
ਤੇ ਇਹਨੂੰ ਅਸੀਂ ਲੈ ਗਏ, ਲੈ ਵੀ ਅਸੀਂ ਐਂ ਗਏ, ਮੇਰੇ ਨਾਲ ਦੇ ਬਾਹਲਾ ਲੱਗ ਗਿਆ, ਕਹਿੰਦੇ ਯਾਰ ਲੈ ਕੇ ਚੱਲ, ਲੈ ਕੇ ਚੱਲ।
ਠੀਕ ਹੈ ਬਾਈ।
ਤੇ ਅਸੀਂ ਦੱਸਿਆ ਦੁੱਸਿਆ ਬਾਈ ਕਿਸੇ ਨੂੰ ਨਹੀਂ, ਮੈਂ ਤਾਂ ਐਂ ਲੈ ਗਿਆ ਵੀ ਜੇ ਤਾਂ ਨੰਬਰ ਪੈ ਗਿਆ ਵੀ ਫਿਰ ਤਾਂ ਪੋਸਟਾਂ ਪਾ ਦਾਂਗੇ, ਰੀਲ ਰੂਲਾਂ ਜਾਂ ਸਟੋਰੀਆਂ ਸਟੂਰੀਆਂ। ਮੈਂ ਕਿਹਾ ਨਹੀਂ, ਚੁੱਪ ਚਪੀਂਦੇ ਘਰੇ ਆ ਜਾਗੇ।
ਠੀਕ ਹੈ ਜੀ।
ਤੇ ਉੱਥੇ ਬਾਈ ਐਵੇਂ ਕਹਿ ਦਈਏ ਚੱਲ ਇਹ ਆ ਗਈ ਨੰਬਰ ਤੇ।
ਹਾਂਜੀ।
ਆਈ ਮਗਰਲੇ ਨੰਬਰਾਂ ਤੇ ਹੀ ਐਵੇਂ ਕਹਿ ਦਈਏ। ਤੇ ਉਹ ਹੁਣ ਉੱਥੇ ਇਹ ਤਾਂ ਹੁਣ ਵੀਰੇ ਇਹ ਚੱਕਰ ਹੋਰ ਆ, ਸ਼ੋਆਂ ਦਾ ਹੋਰ ਫਰਕ ਬਹੁਤ ਆ। ਇਹ ਤਾਂ ਹਜੇ ਵੀ ਖੀਰੀ ਆ।
ਹਾਂਜੀ।
ਸਾਲ ਹੋ ਗਿਆ ਉਸ ਗੱਲ ਨੂੰ।
ਹਾਂਜੀ ਬਾਈ।
ਤੇ ਇਹ ਮੰਨ ਲਾ ਵੀ ਹੁਣ ਸਾਲ ਚ ਇਹਨੇ ਹਾਈਟ ਵੀ ਕੱਢੀ ਹੋਊ।
ਹਾਂਜੀ।
ਤੇ ਬਾਕੀ ਹੋਰ ਬਿਊਟੀ ਵੀ ਆਈ ਆ ਨਾ, ਲੈਂਥ ਵੀ, ਸਾਰਾ ਕੁਝ ਹੀ ਹੁੰਦਾ।
ਸਾਰਾ ਕੁਝ।
ਮਤਲਬ ਸਾਲ ਹੋ ਗਿਆ।
ਹਾਂਜੀ।
ਉਹ ਮੇਰਾ ਮਤਲਬ ਕਹਿਣ ਦਾ ਇਹ ਆ ਵੀ ਇਹਦੇ ਨਾਲ ਦੀ ਜਿਹੜੀ ਬਸ਼ੇਰੀ ਸੀ, ਉਹ ਤੋਂ ਸਾਲ ਵੱਡੀਆਂ ਹੋਣਗੀਆਂ।
ਠੀਕ ਹੈ ਜੀ।
ਇਹ ਕਹਿ ਸਕਦੇ ਆ।
ਹਾਂਜੀ।
ਤੇ ਇੱਕ ਨਾ ਚੱਕਰ ਕੀ ਪਿਆ, ਇਹਨੇ ਉੱਥੇ ਸ਼ੋਅ ਨਹੀਂ ਬਾਈ ਜਮਾਂ ਹੀ ਕਰਿਆ। ਆ ਤੁਸੀਂ ਹੁਣ ਰਿੰਗ 'ਚ ਵੀ ਆਪਾਂ ਛੱਡੀ ਆ, ਇਹ ਜੇ ਕਰਨ ਲੱਗ ਜੇ ਤਾਂ ਪੂਛ ਚੱਕ ਕੇ ਰੋਜ਼ ਵਾਂਗੂ ਭੱਜਣ ਲੱਗ ਜਾਂਦੀ ਆ।
ਠੀਕ ਹੈ।
ਤੇ ਨਾ ਕਰੇ ਤਾਂ ਨਾ ਹੀ ਕਰੇ। ਹੁਣ ਇੱਥੇ ਵੀ ਇਹਨੇ ਕੋਈ ਖਾਸ ਬਾਹਲਾ ਨਹੀਂ ਕਰਿਆ।
ਹਾਂਜੀ ਬਾਈ।
ਤੇ ਉੱਥੇ ਵੀ ਐਂ ਹੋਇਆ, ਉੱਥੇ ਨਾ ਜਮਾਂ ਹੀ ਇਹ ਐ ਜਿਵੇਂ ਆਪਾਂ ਨਾਰਮਲ ਫੜ ਕੇ ਲੈ ਜਾਂਦੇ ਆ, ਐਂ ਫਿਰਦੀ ਰਹੀ।
ਹਾਂਜੀ, ਹਾਂਜੀ
ਤੇ ਇਹ ਨਾ ਜੱਜ ਵੀਰੇ ਉਹ ਵੀ ਚੀਜ਼ ਹੈ, ਇਹ ਬਜਾਜ ਦੀ ਮਾਂ ਬਾਈ ਤਾਂ ਹੀ ਜਿੱਤਦੀ ਰਹੀ ਹੈ।
ਠੀਕ ਹੈ।
ਉਹਦੇ ਚ ਐਟੀਟਿਊਡ ਬਾਹਲਾ ਜ਼ਿਆਦਾ ਸੀ।
ਠੀਕ ਹੈ ਜੀ।
ਉਹ ਨਾ ਸਾਲੀ ਗਰਦਨ ਤਾਂ ਬਾਈ ਘੋੜੀ ਉਹ ਮਾਂ ਦੀ ਧੀ ਥੱਲੇ ਕਰਦੀ ਹੀ ਨਹੀਂ ਸੀ।
ਜੀ, ਆਪਦੇ ਆਪ ਨੂੰ ਪ੍ਰਦਰਸ਼ਨ ਵਧੀਆ ਦਿਖਾਉਂਦੀ ਸੀ ਬਾਈ।
ਆ ਤੁਸੀਂ ਘੋੜਾ ਦੇਖਿਆ ਹੋਊ, ਹਨਾ?
ਹਾਂਜੀ। ਹਾਂਜੀ, ਕਾਪੀ ਆ ਮਤਲਬ।
ਉਹ ਸੇਮ ਆਈਂ ਮੈਂ ਕਿਹਾ ਵੀਰੇ ਜਾਣ ਦੀ ਕਹਿਣ ਦਾ ਭਾਵ ਉਹ ਤਾਂ ਹੀ ਉਹ ਸ਼ੋਅ ਜਿੱਤਦੀ ਸੀ।
ਹਾਂਜੀ।
ਤੇ ਨਹੀਂ ਤਾਂ ਉਹ ਕਹਿੰਦਾ ਐ ਸੀ ਵੀ ਦੁਨੀਆ ਤੇ ਉਹੀ ਘੋੜੀ ਹੈ ਜ਼ਿਲ੍ਹੇ 'ਚ, ਬਟ ਉਹ ਸ਼ੋਅ ਬਾਹਲਾ ਕਰਦੀ ਸੀ। ਇਹ ਜੱਜ ਉਹ ਚੀਜ਼ ਬਹੁਤ ਦੇਖਦੇ ਆ ਵੀਰੇ, ਆਪਾਂ ਨੂੰ ਇੰਨਾ ਕੁ ਤਾਂ ਪਤਾ ਹੀ ਆ।
ਹਾਂਜੀ ਹਾਂਜੀ ਬਾਈ।
ਇਹਨੇ ਨਾ ਉੱਥੇ ਸ਼ੋਅ ਨਹੀਂ ਕਰਿਆ, ਤਾਂ ਕਰਕੇ ਜੇ ਕਿਤੇ ਸ਼ੋਅ ਕਰ ਜਾਂਦੀ ਫਿਰ ਉਦੋਂ ਵੀ ਹੋਰ 2-4 ਨੰਬਰ ਹੋਰ ਭੰਨੇ ਹੁੰਦੀ ਹੈ।
ਠੀਕ ਹੈ ਬਾਈ।
ਹਾਂ, ਇਹ ਚੀਜ਼ ਸੀ। ਤੇ ਮੁੜ ਕੇ ਐਤਕੀ ਦੇਖਾਂਗੇ ਵੀ ਜੇ ਤਾਂ ਖੀਰੀ ਖੂਰੀ ਰਹਿ ਗਈ ਤਾਂ ਠੀਕ ਆ। ਹੁਣ ਮੰਨ ਲਓ ਹੁਣ ਐਤਕੀ ਜੇ ਹੁਣ ਇਹ ਦੋ ਦੰਦ ਹੋ ਗਈ ਤਾਂ ਦੋ ਦੰਦ ਹਜੇ ਸਟਾਰਟ ਲੱਗੂ।
ਠੀਕ ਹੈ ਵੀਰੇ।
ਉਦੋਂ ਪਊ। ਹੁਣ ਦੋ ਦੰਦ ਉਹ ਇਦੋਂ ਸਾਲ ਫੇਰ ਵੱਡੀਆਂ ਹੋਣਗੀਆਂ।
ਹਾਂਜੀ ਹਾਂਜੀ।
ਤੇ ਪਰ ਹੁਣ ਅਸੀਂ ਐਤਕੀ ਪਹਿਲਾਂ ਹੀ, ਇੱਕ ਹੋਰ ਆ ਵੀਰੇ, ਜਿਹੜੇ ਸ਼ੋਆਂ 'ਚ ਬਸ਼ੀਰੀਆਂ ਬਸ਼ੂਰੀਆਂ ਲੈ ਜਾਂਦੇ, ਉਹ ਸਾਨੂੰ ਤਾਂ ਬਾਅਦ 'ਚ ਬੰਦੇ ਨੇ ਦੱਸਿਆ, ਕਹਿੰਦੇ ਮਾੜਾ ਮੋਟਾ ਟੌਨਕ ਟੂਨਕ ਦੇ ਕੇ ਲੈ ਜਾਂਦੇ ਕੋਈ ਗਰਮ ਚੀਜ਼ ਵੀ ਉਹਦੇ ਨਾਲ ਅਗਰੈਸ਼ਨ ਦਿਖਾਉਂਦਾ। ਅਸੀਂ ਤਾਂ ਲੈ ਹੀ ਆਏ ਗਏ ਯਾਰ, ਅਸੀਂ ਤਾਂ ਕਿਸੇ ਨੂੰ ਦੱਸਿਆ ਹੀ ਨਹੀਂ।
ਠੀਕ ਹੈ।
ਵੀ ਜੇ ਤਾਂ ਸ਼ੋਅ 'ਚ ਆ ਗਈ ਫਿਰ ਤਾਂ ਠੀਕ ਹੈ, ਨਹੀਂ ਸਟੋਰੀ ਸ਼ੂਰੀ ਪਾ ਦਾਂਗੇ, ਨਹੀਂ ਰਹਿਣ ਦਾਂਗੇ, ਚੁੱਪ ਚੁਪੀਂਦੇ ਆ ਜਾਂਗੇ।
ਸਹੀ ਹੈ।
ਆਹ ਚੱਕਰ ਆ ਤੇ ਜਾਂਦੀ, ਬਟ ਮੈਨੂੰ ਸ਼ੋਅ 'ਚ ਏਦਾਂ ਜਾਣਾ ਜੂਣਾ ਬਾਹਲਾ ਪਸੰਦ ਨਹੀਂ।
ਠੀਕ ਹੈ ਬਾਈ।
ਕਿਉਂਕਿ ਇਹ ਦੇਖ ਵੀਰੇ, ਜਿਹੜਾ ਸ਼ੋਅ 'ਚ ਘੋੜਾ ਜਿੱਤਦਾ, ਮੰਨ ਲਓ ਚਾਹੇ ਕੋਈ ਬਸ਼ੀਰੀ ਚਾਹੇ ਘੋੜਾ, ਉਹ ਕੋਈ ਇਹ ਤਾਂ ਹੈ ਨਹੀਂਗਾ ਵੀ ਪੰਜਾਬ ਦਾ ਸਭ ਤੋਂ ਚੰਗਾ ਹੀ ਬਣ ਗਿਆ। ਐਡੀ ਨਹੀਂ ਗੱਲ ਹੁੰਦੀ।
ਠੀਕ ਹੈ।
ਸ਼ੋਅ ਜਿੱਤਣਾ ਕੁਝ ਹੋਰ ਆ, ਬਰੀਡਿੰਗ ਕਰਨਾ ਕੁਝ ਹੋਰ ਆ।
ਠੀਕ ਹਾਂਜੀ ਹਾਂਜੀ।
ਇਹ ਦੋ ਗੱਲਾਂ ਦਾ ਬੜਾ ਅੰਤਰ ਆ। ਸ਼ੋਅ 'ਚ ਤਾਂ ਦੇਖੋ ਬਰੀਕੀਆਂ ਵਾਲਾ ਘੋੜਾ ਜਿੱਤੂ। ਸ਼ੋਅ 'ਚ ਤਾਂ ਕੀ ਆ, ਮੰਨ ਲਓ ਹੁਣ ਕਿਸੇ ਘੋੜੇ ਦੇ ਕੋਈ ਮਾੜੀ ਮੋਟੀ ਸੱਟ ਫੇਟ ਵੱਜੀ ਹੋਈ ਆ, ਸ਼ੋਅ 'ਚ ਤਾਂ ਉਹ ਵੀ ਨਹੀਂ ਆਉਣਾ, ਨੰਬਰ ਉਹਨੇ ਕੱਟ ਲੈਣੇ।
ਨੰਬਰ ਉਹਦੇ ਕੱਟੀ ਜਾਣੇ।
ਬਰੀਡਿੰਗ 'ਚ ਤਾਂ ਨਹੀਂ ਉਹਦਾ ਕੋਈ ਚੱਕਰ ਆ।
ਨਹੀਂ ਬਾਈ।
ਹਨਾ, ਚਾਹੇ ਕਿਸੇ ਦੀ ਕੋਈ ਮਾੜੀ ਮੋਟੀ ਲੱਤ ਵਿੰਗੀ ਟੇਢੀ ਆ, ਬਰੀਡਿੰਗ ਤਾਂ ਉਹ ਵੀ ਕਰ ਦੂ।
ਬਰੀਡਿੰਗ ਉਹਨੇ ਵੀ ਕਰੀ।
ਬਰੀਡਿੰਗ ਕਰਨਾ ਕੁਝ ਹੋਰ ਆ, ਸ਼ੋਅ ਕਰਨਾ ਕੁਝ ਹੋਰ ਆ।
ਸਹੀ ਹੈ ਵੀਰੇ।
ਇਹ ਦੋ ਗੱਲਾਂ ਦਾ ਅੰਤਰ ਆ।
ਠੀਕ ਹੈ ਜੀ। ਤੇ ਬਾਕੀ ਮਿੱਤਰੋ, ਬਜਾਜ ਘੋੜਾ ਤੁਹਾਨੂੰ ਦਿਖਾਈ ਦਿੱਤਾ, ਤੇ ਜੇ ਕਿਸੇ ਮੇਰੇ ਵੀਰ ਭਰਾ ਨੂੰ ਇਸ ਘੋੜੇ ਤੋਂ ਸਟੱਡ ਸਰਵਿਸ ਚਾਹੀਦੀ ਹੈ, ਬੇਫਿਕਰ ਹੋ ਕੇ ਬਾਈ ਭਵਣੇ ਨੂੰ ਫੋਨ ਲਾ ਲਿਓ ਤੁਸੀਂ। ਤੇ ਬਾਈ ਦਿਲਦਾਰ ਬੰਦਾ ਯਾਰ ਟੌਪ ਦਾ, ਤੇ ਘੋੜਾ ਵੀ ਟੌਪ ਦਾ ਹੀ ਰੱਖਿਆ ਹੋਇਆ ਬਾਈ ਨੇ। ਤੇ ਧੰਨਵਾਦ ਮਿੱਤਰੋ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਜਿਉਂਦੇ ਵਸਦੇ ਰਹੋ।